ਮੈਨੂੰ ਉਹਦੇ ਹੱਥਾਂ ਦੀ ਕਿਤਾਬ ਇੱਕ ਮਿਲੀ ਏ, ਕਿਤਾਬ ਇੱਕ ਮਿਲੀ ਏ, ਉਹਦੇ ਨਾਲ ਹਾਲੇ ਤੱਕ ਸਾਂਝ ਮੇਰੀ ਦਿਲੀ ਏ, ਸਾਂਝ ਮੇਰੀ ਦਿਲੀ ਏ। ਮੈਂ ਤਾਣ ਦੀ ਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ।
ਮੈਨੂੰ ਜੀ ਇੰਨੀ ਜ਼ਿਆਦਾ ਖੁਸ਼ੀ ਹੋਈ, ਮੈਂ ਆਵਾਜ਼ ਪੰਜਾਬ ਦੀ ਦੇਖਦਾ ਤਾਂ ਮੇਰੇ ਦਾੜ੍ਹੀ ਫੁੱਟੀ ਸੀ ਉਦੋਂ ਤੇ ਮੁੱਛਾਂ ਫੁੱਟੀਆਂ ਸੀ, ਤੇ ਆਵਾਜ਼ ਪੰਜਾਬ ਦੀ ਮੈਂ ਵੇਖਦਾ ਹੁੰਦਾ ਸੀ ਤੇ ਮੈਂ ਉਹਨਾਂ ਦੇ ਇੱਕ ਇੱਕ ਬੋਲ ਨੂੰ ਬੜੇ ਧਿਆਨ ਨਾਲ ਸੁਣਦਾ ਹੁੰਦਾ ਸੀ।
ਪਹਿਲਾ ਪਹਿਲਾ ਗੀਤ ਸੀ, ਪਹਿਲਾ ਪਹਿਲਾ ਗੀਤ ਸੀ, ਪਹਿਲਾ ਪਹਿਲਾ ਗੀਤ ਸੀ, ਲਿਖਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨਹੀਂ ਭੁਲਾਇਆ ਉਸ ਕੁੜੀ ਨੇ।
ਤੇ ਉਹਨਾਂ ਦੋਨਾਂ ਵੀਰਾਂ ਦਾ, ਕੁਹਾਲੇ ਵਾਲਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਮੰਤਰੀ ਸਾਹਿਬ ਦਾ, ਕੁਲਦੀਪ ਸਿੰਘ ਦਾ, ਦੋਨਾਂ ਭਰਾਵਾਂ ਦਾ।
ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ।
ਤੁਸੀਂ ਕੀਰਤਨ ਵਾਲਿਆਂ ਨੂੰ, ਭਾਈ ਮਰਦਾਨੇ ਜੀ ਵਰਗਿਆਂ ਨੂੰ ਨਾਲ ਲੈ ਕੇ ਤੁਰੇ ਆ। ਭਾਈ ਦਵਿੰਦਰ ਸਿੰਘ ਜੀ ਸੋਢੀ ਸਾਹਿਬ ਤੇ ਹੋਰ ਵੀ ਨਾਮਵਰ ਜਥੇ ਉਹਨਾਂ ਸਮਿਆਂ ਦੇ ਵਿੱਚ, ਭਾਈ ਓਂਕਾਰ ਸਿੰਘ ਜੀ, ਭਾਈ ਜਸਵੀਰ ਸਿੰਘ ਜੀ ਪੌਂਟਾ ਸਾਹਿਬ ਵਾਲੇ। ਅਸੀਂ ਤਿੰਨਾਂ ਭਰਾਵਾਂ ਨੇ ਬੜੀ ਮਿਹਨਤ ਕੀਤੀ, ਛੋਟੇ ਨੇ ਵੀ ਤਬਲੇ ਤੇ ਬੜੀ ਮਿਹਨਤ ਕੀਤੀ ਫਿਰ ਨਾ।
ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾ ਦਰ ਸੁਣੀ ਪੁਕਾਰ, ਤਾ ਦਰ ਸੁਣੀ ਪੁਕਾਰ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ। ਵੀ ਇੱਕ ਉਹਨਾਂ ਨੇ ਵੀ ਇੱਕ ਵੱਖਰੀ ਗਾਇਨ ਸ਼ੈਲੀ ਜਿਹੜੀ ਉਹਨਾਂ ਦੀ ਸੀ, ਇੱਕ ਵੱਖਰਾ ਕੀਰਤਨ ਉਹਨਾਂ ਨੇ ਆਪਣਾ ਲੈ ਕੇ ਆਏ ਤੇ ਉਹਨਾਂ ਨੂੰ ਮੈਂ ਬੜਾ ਸਰਵਣ ਕੀਤਾ। ਚੰਗੇ ਨੂੰ ਤਾਂ ਆਪਾਂ ਚੰਗਾ ਸਲਾਹੁਣਾ ਹੀ ਹੁੰਦਾ ਸੀ, ਮਾੜੇ ਨੂੰ ਵੀ ਮਾੜਾ ਨਹੀਂ ਕਹਿੰਦੇ। ਇਬਾਦਤ ਦੇਖੋ, ਹੁਣ ਦੁਰਗਾ ਸਾਹਿਬ ਨੇ ਜਿਹੜੇ ਗੀਤ ਗਾਏ ਆ, ਉਹ ਰੂਹ ਨੂੰ ਅੰਦਰੋਂ ਹਿਲਾਉਣ ਵਾਲੇ ਗਾਏ। ਮੇਰੇ ਭਰਜਾਈ ਜੀ ਦੇ ਮਾਸੜ ਮਾਸੀ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਹੁੰਦੇ ਸੀ, ਫਤਿਹ ਸਿੰਘ ਜੀ, ਤੇ ਉਹਨਾਂ ਦੇ ਕੋਲ ਮੈਂ ਅੱਠ ਸਾਲ ਰਿਹਾ ਜਦੋਂ, ਤੇ ਉੱਥੇ ਮੈਂ ਬੜਾ ਕੁਝ ਸਿੱਖਿਆ। ਜਾਂਦਾ ਹੋ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਜੁੜ ਚੁੱਕੇ ਹੋ Hamdard tv ਦੇ ਨਾਲ। ਅਕਸਰ ਕੋਸ਼ਿਸ਼ ਕਰੀਦੀ ਹੈ ਕੁਝ ਅਜਿਹੀਆਂ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਇਆ ਜਾਵੇ ਜਿਹੜੀਆਂ ਆਪਣੇ ਆਪ ਦੇ ਵਿੱਚ ਤਾਂ ਬੇਹੱਦ ਖਾਸ ਹੁੰਦੀਆਂ ਹੀ ਨੇ ਤੇ ਉਹਨਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਕਾਰਗੁਜ਼ਾਰੀਆਂ ਜਿਹੜੀਆਂ ਨੇ ਉਹਨਾਂ ਨੂੰ ਵੀ ਲੋਕਾਂ ਦੇ ਵੱਲੋਂ ਪਲਕਾਂ ਦੇ ਉੱਪਰ ਰੱਖਿਆ ਜਾਂਦਾ ਹੈ, ਸਰਾਹਿਆ ਜਾਂਦਾ ਹੈ, ਸੁਹਿਰਦ ਤੇ ਚੰਗਾ ਕਿਹਾ ਜਾਂਦਾ ਹੈ। ਅੱਜ ਜਿਸ ਜਗ੍ਹਾ ਦੇ ਉੱਪਰ ਅਸੀਂ ਮੌਜੂਦ ਹਾਂ, ਇਹ ਆਸ-ਪਾਸ ਦੇ ਵਿੱਚ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਪਾ ਰਹੇ ਹੋਵੋਗੇ, ਬੜੀ ਹੀ ਰਮਣੀਕ ਜਗ੍ਹਾ ਹੈ। ਇਹ ਖੂਹ ਦੇ ਉੱਪਰ ਬੈਠੇ ਹੋਏ ਹਾਂ ਤੇ ਮੇਰੇ ਨਾਲ ਜਿਹੜੇ ਸੱਜਣ ਨੇ ਜਿਨ੍ਹਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣਾ ਹੈ, ਇਹਨਾਂ ਦੀ ਰੀਲ ਇੱਕ ਇਸ ਤਰੀਕੇ ਦੇ ਨਾਲ ਵਾਇਰਲ ਹੋ ਰਹੀ ਹੈ। ਇਹਨਾਂ ਦੇ ਵੱਲੋਂ ਇੱਕ ਗਾਣਾ ਇਸ ਤਰੀਕੇ ਦੇ ਨਾਲ ਛੇੜਿਆ ਗਿਆ ਤੇ ਜਿਨ੍ਹਾਂ ਦਾ ਗਾਣਾ ਇਹਨਾਂ ਦੇ ਵੱਲੋਂ ਗਾਇਆ ਗਿਆ ਉਹਨਾਂ ਨੂੰ ਵੀ ਲੋਕਾਂ ਦੇ ਵੱਲੋਂ ਪਲਕਾਂ ਦੇ ਉੱਪਰ ਰੱਖਿਆ ਗਿਆ ਸੀ। ਮੈਂ ਮਰਹੂਮ ਜਿਹੜੇ ਪੰਜਾਬ ਦੇ ਨਾਮੀ ਗਾਇਕ ਹੋਏ ਨੇ Sardool Sikander ਸਾਹਿਬ ਦੀ ਗੱਲ ਕਰ ਰਿਹਾ ਹਾਂ। ਇਹਨਾਂ ਦੇ ਵੱਲੋਂ ਉਹਨਾਂ ਦਾ ਇੱਕ ਗਾਣਾ ਇਸ ਤਰੀਕੇ ਦੇ ਨਾਲ ਗਾਇਆ ਗਿਆ ਕਿ ਲੋਕ ਅੱਛ ਅੱਛ ਕਰ ਉੱਠੇ। ਆ ਬਾਈ Gurpreet singh ਜਲੰਧਰ ਵਾਲੇ ਸਾਡੇ ਨਾਲ ਨੇ, ਰਾਗੀ ਸਿੰਘ ਦੇ ਤੌਰ ਦੇ ਉੱਪਰ ਇਹਨਾਂ ਦੇ ਵੱਲੋਂ ਆਪਣਾ ਗੁਜ਼ਰ ਬਸਰ ਜਿਹੜਾ ਉਹ ਚਲਾਇਆ ਜਾਂਦਾ ਹੈ। ਕਿਸ ਤਰੀਕੇ ਇਸ ਮੁਕਾਮ ਦੇ ਉੱਪਰ ਪਹੁੰਚੇ, ਕਿਵੇਂ ਇਹਨਾਂ ਦੇ ਵੱਲੋਂ ਬੀਤੇ ਕੱਲ ਜਿਹੜੀ ਇੱਕ ਰੀਲ ਅਪਲੋਡ ਕੀਤੀ ਗਈ ਹੈ ਤੇ ਸੋਸ਼ਲ ਮੀਡੀਆ ਕਿਵੇਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਚਾਨਣ ਮੁਨਾਰਾ ਬਣ ਕੇ ਆਇਆ ਹੈ, ਇਹ ਸਾਰੀਆਂ ਗੱਲਾਂ ਬੜੇ ਹੀ ਵਿਸਥਾਰਪੂਰਵਕ ਤਰੀਕੇ ਦੇ ਨਾਲ ਅੱਜ ਇਹਨਾਂ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅਗਲੇਰੀ ਗੱਲਬਾਤ ਕਰਾਂਗੇ। ਬਾਈ ਜੀ, ਅ, ਸਭ ਤੋਂ ਪਹਿਲਾਂ ਤਾਂ Hamdard tv ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਹਾਂਜੀ, ਸਭ ਤੋਂ ਪਹਿਲਾਂ ਮੈਂ ਉਸ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ Hamdard tv ਟੀਮ ਇੱਥੇ ਪਹੁੰਚੀ ਆ। ਸ਼ੇਰਗਿੱਲ ਸਾਹਿਬ, ਤੁਹਾਡਾ ਬਹੁਤ ਧੰਨਵਾਦ ਤੇ ਧੰਨਵਾਦ ਤੁਹਾਡੀ ਸਾਰੀ ਟੀਮ ਦਾ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਣੀ ਜਿਹੜੀ ਰੀਲ ਜਿਹੜੀ ਵਾਇਰਲ ਹੋਈ ਆ, ਉਹਦੇ ਤੇ ਆਪਾਂ ਨੂੰ ਮਣਾ ਮੂੰਹ ਪਿਆਰ ਮਿਲਿਆ। ਆਪਣੇ ਵੀਰਾਂ ਦਾ, ਭੈਣਾਂ ਦਾ, ਸਾਰਿਆਂ ਨੇ ਬੜਾ ਪਿਆਰ ਦਿੱਤਾ ਆਪਾਂ ਨੂੰ। ਤੇ ਇਹ ਜਿਹੜੀ ਰੀਲ ਸੀਗੀ, ਅਸੀਂ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਆ।
ਜੀ।
ਮੇਰੇ ਮਿੱਤਰ ਆ, ਕੋਹਾਲਾ ਪਿੰਡ ਸਾਡੇ ਨੇੜੇ ਪਿੰਡ ਪਿੰਡ ਪੈਂਦਾ, ਤੇ ਅਸੀਂ ਉੱਥੇ, ਮੈਂ ਗਿਆ ਉੱਥੇ ਤੇ ਉੱਥੇ ਆਪਣੇ ਮੰਤਰੀ ਸਾਹਿਬ ਆ ਸਾਡੇ, ਬੜੇ ਅਫੀਸ਼ੀਅਲ ਹੋ ਗਏ ਆ, ਬੜਾ ਉਹਨਾਂ ਨੂੰ ਵੀ ਪਿਆਰ ਦਿੱਤਾ ਲੋਕਾਂ ਨੇ ਬੜਾ ਪਬਲਿਕ ਦੇ ਵਿੱਚ ਉਹਨਾਂ ਦਾ ਨਾਂ ਹੋ ਗਿਆ ਤੇ ਉਹ ਇੰਸਟਾਗ੍ਰਾਮ ਤੇ ਕਾਫੀ ਛਾਏ ਹੋਏ ਆ।
ਜੀ।
ਤੇ ਉਹਨਾਂ ਨੇ ਮੈਨੂੰ ਕਿਹਾ ਕਿ ਆਪਾਂ ਥੋੜਾ ਰਿਆਜ਼ ਕਰਦੇ ਆਂ ਵੀ ਆਪਾਂ ਬੈਠੀਏ ਦਸ ਮਿੰਟ। ਤੇ ਮੈਂ ਉਹਨਾਂ ਦੇ ਘਰ ਗਿਆ, ਪਹਿਲਾਂ ਹੀ ਚਾਹ ਪਾਣੀ ਛਕਿਆ, ਫਿਰ ਉਹ ਇੰਟਰਵਿਊ ਹੋਈ ਉਹਨਾਂ ਦੀ, ਪਿੱਛੇ ਜੇ ਇੱਕ ਇੰਟਰਵਿਊ ਹੋਈ ਤਾਂ ਉਹ ਦੱਸਦੇ ਕਿ ਇੱਕ ਕੋਠੀ ਆ ਸਾਡੇ ਕੋਲ, ਅਸੀਂ ਉਹਦੀ ਰਾਖੀ ਕਰਦੇ ਆਂ।
ਜੀ।
ਉੱਥੇ ਅਸੀਂ ਕੋਠੀ ਦੇ ਵਿੱਚ ਚਲੇ ਗਏ ਤੇ ਉੱਥੇ ਆਵਾਜ਼ ਬਹੁਤ ਸੋਹਣੀ ਪੈਂਦੀ। ਜਦੋਂ ਅਸੀਂ ਕੋਠੀ ਵਿੱਚ ਬੈਠੇ ਜਾ ਕੇ, ਤੇ ਕਦੀ ਅਸੀਂ ਬਹਿ ਕੇ ਗਾਈਏ, ਕਦੀ ਖੜ ਕੇ ਗਾਈਏ, ਤੇ ਉਹ ਜਦੋਂ ਮੁੰਡਾ ਦੂਜਾ ਵੱਡਾ ਭਰਾ ਕੁਲਦੀਪ ਸਿੰਘ, ਉਹ ਕਹਿੰਦਾ ਵੀ ਮੰਤਰੀ ਸਾਹਿਬ ਨੂੰ ਕਹਿੰਦਾ ਆਪਾਂ ਖੜ ਕੇ ਗਾਉਂਦੇ ਆ। ਫਿਰ ਉੱਥੇ ਵਾਜਾ ਸੀ ਸਾਡੇ ਕੋਲ, ਹਾਰਮੋਨੀਅਮ ਸੀਗਾ। ਹਾਰਮੋਨੀਅਮ ਦੇ ਨਾਲ ਜਦੋਂ ਅਸੀਂ ਗਾਉਣ ਲੱਗੇ ਤੇ ਸਰਦੂਲ ਸਾਹਿਬ ਦਾ ਗੀਤ ਤੇ ਉਹ ਫਿਰ ਮੂੰਹ ਤੇ ਆ ਗਿਆ। ਤੇ ਮੈਂ ਤਾਂ ਜਦੋਂ ਉਹਨਾਂ ਦਾ ਨਾਂ ਲੈਣਾ ਤੇ ਮੈਨੂੰ ਬੜਾ ਡਰ ਲੱਗਦਾ ਆ ਕਿ ਐਸੀ ਮਹਾਨ ਸ਼ਖਸੀਅਤ ਅੱਜ ਜਿੱਥੇ ਵੀ ਹੋਣਗੇ ਬੜੇ ਖੁਸ਼ ਹੋਣਗੇ। ਤੇ ਮੈਂ ਜਦੋਂ ਉਹਨਾਂ ਦਾ ਗਾਣਾ ਗਾਇਆ ਤੇ ਉਹ ਐਸੀ ਰੀਲ ਬਣੀ, ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ, ਮੈਨੂੰ ਹਰ ਇੱਕ ਨੇ ਨਵਾਜਿਆ ਦੁਨੀਆ ਦੇ ਵਿੱਚ ਹਰ ਇੱਕ ਨੇ ਨਵਾਜਿਆ।
ਜੀ।
ਸਤਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਰਹਿਮਤ ਸਾਰਿਆਂ ਤੇ ਕਰੇ।
ਜੀ, ਆ ਜਿਵੇਂ ਬਾਈ ਤੁਸੀਂ ਦੱਸ ਰਹੇ ਹੋ, ਮੈਂ ਅ, ਗੱਲ ਉਸੇ ਤੇ ਆਉਂਗਾ। ਰੀਲ ਤੁਸੀਂ ਪਾਈ, ਰੀਲ ਤੁਸੀਂ ਅਪਲੋਡ ਕਰ ਦਿੱਤੀ, ਉਸ ਤੋਂ ਬਾਅਦ ਜਿੱਥੇ ਆਮ ਲੋਕ ਪਿਆਰ ਕਰ ਰਹੇ ਨੇ, ਉੱਥੇ ਚੰਗੇ ਅ, ਜਿਨ੍ਹਾਂ ਦਾ ਰਸੂਖ ਮਿਊਜ਼ਿਕ ਇੰਡਸਟਰੀ ਦੇ ਵਿੱਚ ਚੰਗਾ ਹੈ, ਸਚਿਨ ਅਹੂਜਾ, ਉਹਨਾਂ ਦੀ ਮੈਂ ਗੱਲ ਕਰਦਾ, ਉਹਨਾਂ ਦੇ ਵੱਲੋਂ ਕਮੈਂਟ ਕੀਤਾ ਗਿਆ। ਉਹਨਾਂ ਦੇ ਕਮੈਂਟ ਨੂੰ ਵੇਖ ਕੇ ਮਨ ਦੇ ਵਿੱਚ ਕੀ ਬਲਬਲਾ ਸੀ, ਕਿਵੇਂ ਸੀ?
ਮੈਨੂੰ ਜੀ ਇੰਨੀ ਜ਼ਿਆਦਾ ਖੁਸ਼ੀ ਹੋਈ, ਮੈਂ ਆਵਾਜ਼ ਪੰਜਾਬ ਦੀ ਦੇਖਦਾ ਤਾਂ ਮੇਰੇ ਦਾੜੀ ਫੁੱਟੀ ਸੀ ਉਦੋਂ ਤੇ ਮੁੱਛਾਂ ਫੁੱਟੀਆਂ ਸੀ, ਤੇ ਆਵਾਜ਼ ਪੰਜਾਬ ਦੀ ਮੈਂ ਵੇਖਦਾ ਹੁੰਨਾ ਸੀ ਤੇ ਮੈਂ ਉਹਨਾਂ ਦੇ ਇੱਕ ਇੱਕ ਬੋਲ ਨੂੰ ਬੜੇ ਧਿਆਨ ਨਾਲ ਸੁਣਦਾ ਹੁੰਦਾ ਸੀ। ਉਹਨਾਂ ਨੇ ਜੇ ਕਿਸੇ ਨੇ ਗਾਉਣਾ ਤੇ ਉਹਨਾਂ ਨੇ ਕਹਿਣਾ ਵੀ ਤੁਸੀਂ ਹੋਰ ਮਿਹਨਤ ਕਰੋ ਇਹਦੇ ਤੇ। ਤੇ ਅੱਜ ਉਹਨਾਂ ਨੇ ਮੈਨੂੰ ਨਿਵਾਜਿਆ। ਮੈਂ ਜਦੋਂ ਉਹਨਾਂ ਦਾ ਕਮੈਂਟ ਪੜ੍ਹਿਆ ਤੇ ਮੈਨੂੰ ਇੰਨੀ ਜ਼ਿਆਦਾ ਮੇਰੇ ਤੋਂ ਖੁਸ਼ੀ ਸਾਂਭੀ ਨਹੀਂ ਗਈ, ਇੰਨਾ ਜ਼ਿਆਦਾ ਮੈਨੂੰ ਖੁਸ਼ੀ ਹੋਈ, ਪਰਿਵਾਰ ਨੂੰ ਖੁਸ਼ੀ ਹੋਈ। ਤੇ ਉਹਨਾਂ ਦੋਨਾਂ ਵੀਰਾਂ ਦਾ, ਕੋਹਾਲੇ ਵਾਲਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਮੰਤਰੀ ਸਾਹਿਬ ਦਾ, ਕੁਲਦੀਪ ਸਿੰਘ ਦਾ, ਦੋਨਾਂ ਭਰਾਵਾਂ ਦਾ, ਵੀ ਉਹਨਾਂ ਕਰਕੇ ਹੀ ਮੈਂ ਅੱਜ ਇੱਥੇ ਤੁਸੀਂ ਅੱਜ ਪਹੁੰਚੇ ਆ, ਨਹੀਂ ਤਾਂ ਮੇਰੇ ਅਕਾਊਂਟ ਦਾ, ਮੇਰੇ ਇੰਸਟਾਗ੍ਰਾਮ ਦਾ ਜਾਂ ਮੇਰੀ ਫੇਸਬੁੱਕ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀਗਾ।
ਜੀ। ਹੂੰ
ਤੇ ਪਰ ਮੈਂ ਆਪਣੇ ਵੱਲੋਂ ਜਿਹੜੀ ਮਿਹਨਤ ਆ ਉਹ ਜਾਰੀ ਰੱਖੀ ਤੇ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਰਿਹਾ ਕਿ ਸੱਚੇ ਪਾਤਸ਼ਾਹ ਜੀ, ਤੁਸੀਂ ਕੀਰਤਨ ਦੀ ਦਾਤ ਬਖਸ਼ਿਸ਼ ਕੀਤੀ ਆ ਤੇ ਸਾਨੂੰ ਤੁਸੀਂ ਕੀਰਤਨ ਵਾਲਿਆਂ ਨੂੰ, ਭਾਈ ਮਰਦਾਨੇ ਜੀ ਵਰਗਿਆਂ ਨੂੰ ਨਾਲ ਲੈ ਕੇ ਤੁਰੇ ਆ, ਤੇ ਸੱਚੇ ਪਾਤਸ਼ਾਹ ਜੀ ਤੁਸੀਂ ਸਾਡੇ ਤੇ ਵੀ ਕਿਰਪਾ ਕਰੋ।
ਜੀ ਜੀ, ਹੂੰ ਇੱਕ ਨਗਮਾ ਜ਼ਰੂਰ ਹੋ ਜੇ ਸ਼ੁਰੂਆਤ ਦੇ ਵਿੱਚ, ਆਪਾਂ ਚਾਹਾਂਗੇ ਕਿ ਦਰਸ਼ਕਾਂ ਨੂੰ ਇੱਕ ਇਸ ਤਰੀਕੇ ਦੀ ਚੀਜ਼ ਸੁਣੇ।
ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾ ਦਰ ਸੁਣੀ ਪੁਕਾਰ, ਤਾ ਦਰ ਸੁਣੀ ਪੁਕਾਰ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ।
ਵਾਹ ਜੀ ਵਾਹ। ਜਿਵੇਂ ਬਾਈ ਤੁਸੀਂ ਦੱਸ ਰਹੇ ਹੋ ਕਿ ਕੀਰਤਨ ਤੁਸੀਂ ਕਰਦੇ ਹੋ, ਕਾਫੀ ਲੰਬਾ ਸਮਾਂ ਹੋ ਗਿਆ ਹੈ, ਇਹ ਮਨ ਦੇ ਵਿੱਚ ਕਿਵੇਂ ਇਹ ਚੇਤਨਾ ਸੀ ਜਾਂ ਫਿਰ ਮਨ ਦੇ ਵਿੱਚ ਕਿਵੇਂ ਵਲਵਲਾ ਸੀ ਕਿ ਕੀਰਤਨ ਕਰਨਾ ਹੈ, ਜਾਂ ਫਿਰ ਫਾਦਰ ਸਾਹਿਬ ਦੇ ਵੱਲੋਂ ਕੀਤਾ ਜਾਂਦਾ ਸੀ?
ਮੇਰੇ ਫਾਦਰ ਸਾਹਿਬ ਉਹਨਾਂ ਦੀ ਜਿਹੜੀ ਉਹਨਾਂ ਨੇ ਘਾਲਣਾ ਘਾਲੀ, ਜਿਹੜੀ ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਉਹਨਾਂ ਨੇ ਸੇਵਾ ਕੀਤੀ, ਉਹਨਾਂ ਦੀਆਂ ਹੋਰ ਵੀ ਬੜੀਆਂ ਕੁਰਬਾਨੀਆਂ ਨੇ।
ਹੂੰ ਜੀ।
ਤੇ ਜਿਹੜੀ ਉਹਨਾਂ ਗੁਰੂ ਸਾਹਿਬ ਦੀ ਸੇਵਾ ਕੀਤੀ, ਉਹਦੇ ਵਿੱਚ ਮੈਂ ਛੋਟੇ ਹੁੰਦਿਆਂ ਤੋਂ ਹੀ ਜਿਹੜੀਆਂ ਗੱਲਾਂ ਜਿਹੜੀਆਂ ਮਤਲਬ ਦੇਖੀਆਂ ਕਿ ਉਹਨਾਂ ਨੇ ਜਿਹੜੀ ਮਿਹਨਤ ਕੀਤੀ, ਸੇਵਾ ਕੀਤੀ ਗੁਰੂ ਘਰ ਦੇ ਵਿੱਚ ਨਾ, ਉਹਦੇ ਤੋਂ ਮੈਂ ਬੜਾ ਕੁਝ ਸਿੱਖਿਆ ਜੀ।
ਹੂੰ ਜੀ, ਹੂੰ
ਤੇ ਫਿਰ ਉਹਨਾਂ ਨੇ ਸਾਨੂੰ ਪਾਲਿਆ ਪੋਸਿਆ, ਜਵਾਨ ਕੀਤਾ, ਪੜ੍ਹਾਇਆ ਲਿਖਾਇਆ, ਹਨਾ। ਤੇ ਮੈਨੂੰ ਇਹ ਜਿਹੜਾ ਜੇ ਮੈਂ ਗਾਇਕੀ ਦੀ ਗੱਲ ਕਰਾਂ ਤੇ ਸੰਗੀਤ ਦੀ ਗੱਲ ਕਰਾਂ, ਇਹ ਮੈਨੂੰ ਆਪਣੇ ਘਰ 'ਚ ਹੀ ਗੰਗਾ ਸੀ, ਵਿਰਾਸਤ ਵਿੱਚ ਹੀ ਸਾਰਾ ਕੁਝ ਮੈਨੂੰ ਮਿਲ ਗਿਆ ਜੀ।
ਹੂੰ ਕਿੰਨੇ ਸਾਲ ਦੀ ਉਮਰ ਦੇ ਵਿੱਚ ਸ਼ੁਰੂਆਤ ਕੀਤੀ ਸੀ? ਕਦੋਂ ਤੁਹਾਨੂੰ ਇਸ ਚੀਜ਼ ਦੀ ਚੇਟਕ ਲੱਗੀ ਜਾਂ ਫਿਰ ਇੱਧਰਲੇ ਪਾਸੇ ਨੂੰ ਤੁਸੀਂ ਆਏ?
ਮੈਂ ਤਕਰੀਬਨ ਜੀ ਚਾਰ ਪੰਜ ਸਾਲ ਦਾ ਹੋਣਾ ਜਦੋਂ ਪਿਤਾ ਜੀ ਹੁਣਾਂ ਨੇ ਨਾ ਇੱਕ ਸਟੀਰੀਓ ਹੁੰਦੇ ਸੀ ਪਹਿਲਾਂ, ਸਟੀਰੀਓ ਦੇ ਵਿੱਚ ਨਾ ਸੰਤ ਅਨੂਪ ਸਿੰਘ ਜੀ ਊਨਾ ਸਾਹਿਬ ਵਾਲੇ, ਭਾਈ ਦਵਿੰਦਰ ਸਿੰਘ ਜੀ ਸੋਢੀ ਸਾਹਿਬ ਤੇ ਹੋਰ ਵੀ ਨਾਮਵਰ ਜਥੇ ਉਹਨਾਂ ਸਮਿਆਂ ਦੇ ਵਿੱਚ, ਭਾਈ ਓਂਕਾਰ ਸਿੰਘ ਜੀ, ਭਾਈ ਜਸਵੀਰ ਸਿੰਘ ਜੀ ਪੌਂਟਾ ਸਾਹਿਬ ਵਾਲੇ, ਉਹਨਾਂ ਨੂੰ ਮੈਂ ਜਦੋਂ ਸਰਵਣ ਕਰਦਾ ਸੀ ਉਦੋਂ ਮੇਰੇ ਤੋਂ ਹਾਰਮੋਨੀਅਮ ਤੇ ਜੇ ਮੈਂ ਸਵਰਾਂ ਤੇ ਹੱਥ ਰੱਖਣਾ ਤੇ ਮੈਂ ਪੱਖਾ ਮਾਰਨਾ ਭੁੱਲ ਜਾਂਦਾ ਸੀ, ਤੇ ਜੇ ਮੈਂ ਪੱਖਾ ਮਾਰਨਾ ਤੇ ਸਵਰਾਂ ਤੇ ਹੱਥ ਮਾਰਨੇ ਭੁੱਲ ਜਾਂਦਾ ਹੁੰਦਾ ਸੀ।
ਹੂੰ ਵਾਹ।
ਇਹ ਮੇਰੀ ਹਾਲਤ ਹੁੰਦੀ ਸੀ।
ਜੀ।
ਪਰ ਮੇਰੇ ਅੰਦਰ ਇੱਕ ਉਹ ਤਰੰਗ ਸੀਗੀ ਕਿ ਮੈਂ ਵੀ ਇੱਦਾਂ ਕੀਰਤਨ ਕਰਾਂ।
ਹੂੰ
ਤੇ ਫਿਰ ਹੌਲੀ ਹੌਲੀ ਜਿਹੜਾ ਰੰਗ ਲੱਗਦਾ ਗਿਆ ਤੇ ਜਿੱਥੇ ਜਿੱਥੇ ਪਿਤਾ ਜੀ ਨੇ ਸੇਵਾ ਨਿਭਾਈ ਗੁਰੂ ਘਰਾਂ ਦੇ ਵਿੱਚ, ਅਸੀਂ ਗੁਰਾਇਆਂ ਵੱਲ ਪਿੰਡ ਲੱਲੀਆਂ ਦੇ ਵਿੱਚ ਵੀ ਸੇਵਾ ਕੀਤੀ, ਬੜੇ ਪਿੰਡ ਦੇ ਲਾਗੇ। ਉੱਥੇ ਪਿਤਾ ਜੀ ਨੇ ਸਾਨੂੰ ਇੰਨੀ ਕੁ ਮਿਹਨਤ ਕਰਾਈ, ਅਸੀਂ ਉੱਥੇ ਪਾਠਾਂ ਦੀਆਂ ਡਿਊਟੀਆਂ ਲਾਉਣੀਆਂ ਹਨਾ, ਦੋਨਾਂ ਭਰਾਵਾਂ ਨੇ, ਤਿੰਨਾਂ ਨੇ।
ਜੀ।
ਅਸੀਂ ਤਿੰਨ ਸਕੇ ਬ੍ਰਦਰ ਨੇ, ਇੱਕ ਮੇਰੇ ਤੋਂ ਵੱਡੇ ਆ ਭਾਜੀ ਸਰਬਜੀਤ ਸਿੰਘ ਸਾਬੀ ਤੇ ਛੋਟਾ ਮੇਰੇ ਤੋਂ ਭੁਪਿੰਦਰ ਸਿੰਘ ਗੋਲਡੀ।
ਜੀ।
ਅਸੀਂ ਤਿੰਨਾਂ ਭਰਾਵਾਂ ਨੇ ਬੜੀ ਮਿਹਨਤ ਕੀਤੀ, ਛੋਟੇ ਨੇ ਵੀ ਤਬਲੇ ਤੇ ਬੜੀ ਮਿਹਨਤ ਕੀਤੀ ਫਿਰ ਨਾ। ਤੇ ਵੈਸੇ ਤਾਂ ਸਾਨੂੰ ਜ਼ਿਆਦਾ ਗੋਡ ਗਿਫਟ ਹੀ ਹੈਗਾ ਆ ਘਰ ਦੇ ਵਿੱਚ ਹੀ, ਕਿਉਂਕਿ ਪਿਤਾ ਜੀ ਨੇ ਕੀਰਤਨ ਬਹੁਤ ਸੁੰਦਰ ਕਰਦੇ ਸੀ, ਉਹ ਵੀ ਗੁਰੂ ਸਾਹਿਬ ਦੀ ਬੜੀ ਕਿਰਪਾ ਸੀ। ਤੇ ਫਿਰ ਅਸੀਂ ਐਸੀ ਕਿਰਪਾ ਹੋਈ, ਫਿਰ ਹੌਲੀ ਹੌਲੀ ਭਾਈ ਜੋਗਿੰਦਰ ਸਿੰਘ ਜੀ ਰਿਆੜ ਸਾਹਿਬ ਦਾ ਜਦੋਂ ਦੌਰ ਆਇਆ ਵੀ ਇੱਕ ਉਹਨਾਂ ਨੇ ਵੀ ਇੱਕ ਵੱਖਰੀ ਗਾਇਨ ਸ਼ੈਲੀ ਜਿਹੜੀ ਉਹਨਾਂ ਦੀ ਸੀ, ਇੱਕ ਵੱਖਰਾ ਕੀਰਤਨਾਂ ਨੇ ਆਪਣਾ ਲੈ ਕੇ ਆਏ, ਤੇ ਉਹਨਾਂ ਨੂੰ ਮੈਂ ਬੜਾ ਸਰਵਣ ਕੀਤਾ। ਤੇ ਭਾਈ ਨੂਪ ਸਿੰਘ ਜੀ ਹੁਣਾਂ ਨੂੰ, ਸਾਰਿਆਂ ਨੂੰ, ਭਾਈ ਓਂਕਾਰ ਸਿੰਘ ਜੀ ਹੁਣਾਂ ਨੂੰ, ਭਾਈ ਨਿਰੰਜਨ ਸਿੰਘ ਜੀ ਜਵੱਦੀ ਕਲਾਂ ਵਾਲੇ, ਮੈਂ ਮੈਂ ਬਹੁਤ ਤਕੜਾ ਫੈਨ ਹੈ ਉਹਨਾਂ ਦਾ।
ਨਿਰਮਲ ਸਿੰਘ ਖਾਲਸਾ ਉਹਨਾਂ ਦੀ ਗੱਲ ਕਰ ਰਹੇ ਸੀ।
ਨਿਰਮਲ ਸਿੰਘ ਖਾਲਸਾ ਜੀ, ਕਿਆ ਬਾਤਾਂ।
ਜੀ।
ਤੇ ਭਾਈ ਸਰਬਜੀਤ ਸਿੰਘ ਜੀ ਲਾਡੀ, ਬੇਅੰਤ ਹੈਗੇ ਆ ਰਾਗੀ ਸਿੰਘ ਜਿਹੜੇ ਸਵਰ ਦੇ ਵਿੱਚ ਆਪਣੇ ਰੰਗ ਬਖੇਰਦੇ ਆ। ਤੇ ਉਹਨਾਂ ਦੇ ਨਾਲ ਮੈਂ ਹੌਲੀ ਹੌਲੀ ਜਿੱਦਾਂ ਜਿੱਦਾਂ ਮੇਰੀ ਉਮਰ ਵੱਧਦੀ ਗਈ ਤੇ ਫਿਰ ਮੈਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੁਣ ਤੱਕ ਇੱਥੋਂ ਤੱਕ ਪਹੁੰਚ ਗਿਆ। ਫਿਰ ਜਿਹੜੇ ਗਾਇਕ ਫਿਰੋਜ਼ ਖਾਨ ਸਾਹਿਬ, ਸਰਦੂਲ ਸਾਹਿਬ, ਸਾਬਰ ਸਾਹਿਬ, ਤੇ ਮੈਂ ਕਿੰਨੇ ਕੁ ਨਾਂ ਲਵਾਂ ਇੱਥੇ ਹੁਣ, ਮਤਲਬ ਕਿ ਬਹੁਤ ਜ਼ਿਆਦਾ ਜੀ।
ਜੀ। ਗੁਰਪ੍ਰੀਤ ਬਾਈ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਜਿਹੜੇ ਬਹੁਤ ਉਮਦਾ ਕੀਰਤਨੀਏ ਨੇ ਜਾਂ ਉਸ ਵਕਤ ਦੇ ਜਿਨ੍ਹਾਂ ਨੇ ਇੱਕ ਦਹਾਕਾ ਗਾਇਆ ਹੈ, ਕੁਝ ਸਾਲ ਨਹੀਂ ਗਾਏ, ਕੁਝ ਦਹਾਕੇ ਗਾਏ ਨੇ, ਉਹਨਾਂ ਦੇ ਜਿੱਥੇ ਗਾਇਨ ਨੂੰ ਤੁਸੀਂ ਸੁਣਦੇ ਹੋ, ਉਹਨਾਂ ਦੇ ਜਿੱਥੇ ਤਮਾਮ ਕੀਤੀਆਂ ਕਾਰਗੁਜ਼ਾਰੀਆਂ ਨੂੰ ਤੁਸੀਂ ਸਰਾਹੁੰਦੇ ਹੋ, ਉੱਥੇ ਹੀ ਐਸੀ ਗਾਇਕੀ ਦੇ ਨਾਲ ਸੰਬੰਧ ਰੱਖਣ ਵਾਲੇ ਜਿਨ੍ਹਾਂ ਦੇ ਵਿੱਚ ਦੁਰਗ ਰੰਗੀਲੇ ਦੀ ਆਪਾਂ ਗੱਲ ਕਰ ਰਹੇ ਸੀ ਪਹਿਲਾਂ, ਫਿਰੋਜ਼ ਖਾਨ ਹੋਰਾਂ ਦੀ ਤੁਸੀਂ ਗੱਲ ਕੀਤੀ ਹੈ, ਹਾਂ ਜਿਨ੍ਹਾਂ ਦਾ ਆਪਾਂ ਗਾਣਾ ਤੁਸੀਂ ਗਾ ਕੇ ਰੀਲ ਪਾਈ ਹੈ Sardool Sikander ਸਾਹਿਬ ਹੋਰਾਂ ਦੀ, ਉਹਨਾਂ ਦੀ ਗੱਲ ਕੀਤੀ ਹੈ। ਇੱਧਰਲੇ ਪਾਸੇ ਇਹਨਾਂ ਦੀ ਗਾਇਕੀ ਨੂੰ ਸੁਣਨਾ ਜਾਂ ਫਿਰ ਕੀਰਤਨੀਆਂ ਸੁਣਨਾ, ਕਿਤੇ ਨਾ ਕਿਤੇ ਲੱਗਦਾ ਨਹੀਂ ਸੀ ਕਿ ਇਹ ਦੋਵੇਂ ਚੀਜ਼ ਮੇਲ ਨਹੀਂ ਖਾਂਦੀਆਂ ਕਿਤੇ?
ਦੇਖੋ, ਜਿਹੜੀ ਨਾ ਗਾਇਕੀ ਆ, ਜਿਹੜਾ ਸੰਗੀਤ ਆ, ਉਹਦੇ ਵਿੱਚ ਇਬਾਦਤ ਹੀ ਆ, ਚਾਹੇ ਉਹ ਕੀਰਤਨ ਆ ਤੇ ਚਾਹੇ ਦੇਖੋ ਅੱਜ ਕੱਲ੍ਹ ਗਾਇਕੀ ਹੋਰ ਹਿਸਾਬ ਨਾਲ ਸ਼ੁਰੂ ਹੋ ਗਈ।
ਹੂੰ
ਲੋਕਾਂ ਨੇ ਨਾ ਇੱਕ ਗਾਇਕੀ ਨੂੰ, ਮੈਂ ਇਹ ਨਹੀਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਮੈਂ ਸਾਰਿਆਂ ਨੂੰ ਹੀ ਪਿਆਰ ਕਰਦਾ, ਚਾਹੇ ਕੋਈ ਚੰਗਾ ਚਾਹੇ ਕੋਈ ਮਾੜਾ।
ਹੂੰ
ਚੰਗੇ ਨੂੰ ਤਾਂ ਆਪਾਂ ਚੰਗਾ ਸਲਾਹੁਣਾ ਹੀ ਹੁੰਦਾ, ਅਸੀਂ ਮਾੜੇ ਨੂੰ ਵੀ ਮਾੜਾ ਨਹੀਂ ਕਹਿੰਦੇ।
ਹਾਂ
ਦੇਖੋ, ਇਹ ਇੱਕ ਇਬਾਦਤ ਆ, ਇਬਾਦਤ ਦੇ ਵਿੱਚ ਕੋਈ ਵੀ ਕੁਝ ਵੀ ਗਾ ਸਕਦਾ ਆ।
ਜੀ। ਹੂੰ
ਇਬਾਦਤ ਦੇਖੋ, ਹੁਣ ਦੁਰਗਾ ਸਾਹਿਬ ਨੇ ਜਿਹੜੇ ਗੀਤ ਗਾਏ ਆ, ਉਹ ਰੂਹ ਨੂੰ ਅੰਦਰੋਂ ਹਿਲਾਉਣ ਵਾਲੇ ਗਾਏ।
ਬਿਲਕੁਲ।
ਸਾਬਰ ਸਾਹਿਬ ਨੇ ਜਿਹੜੇ ਸਾਬਰ ਕੋਟੀ ਸਾਹਿਬ ਨੇ ਜਨਾਬ ਨੇ ਗਾਏ ਆ, ਉਹਨਾਂ ਦੇ ਵੀ ਰੂਹ ਨੂੰ ਹਿਲਾਉਣ ਤੱਕ ਦੇ ਜਿਹੜੇ ਤੇ ਜਿਹੜੇ ਸਰਦੂਲ ਸਾਹਿਬ ਨੇ ਗਾਏ।
ਹੂੰ
ਫਿਰ ਆਪਾਂ ਪਾਕਿਸਤਾਨੀ ਜਿੰਨੇ ਕਲਾਕਾਰ ਨੁਸਰਤ ਸਾਹਿਬ ਸੁਣਦੇ ਆ ਤੇ ਗੁਲਾਮ ਅਲੀ ਸਾਹਿਬ ਨੂੰ ਸੁਣਦੇ ਆ, ਤੇ ਉਹ ਚੀਜ਼ਾਂ ਦੇਖੋ ਉਹਨਾਂ ਦੇ ਵਿੱਚ ਤਾਂ ਆਪਾਂ ਨੂੰ ਕੋਈ ਇੱਕ ਮੁੰਡੇ ਕੁੜੀ ਦੇ ਰਿਲੇਸ਼ਨਾਂ ਨੂੰ ਲੈ ਕੇ ਤਾਂ ਮੈਨੂੰ ਕੁਝ ਲੱਗਦਾ ਨਹੀਂ ਹੈਗਾ ਇਦਾਂ ਦਾ।
ਹਾਂ ਜੀ।
ਤੇ ਜਿਹੜੇ ਚੰਗੇ ਨਾਮਵਰ ਰਾਗੀ ਸਿੰਘ ਵੀ ਹੈਗੇ ਆ, ਉਹ ਵੀ ਮੈਂ ਦੇਖਿਆ ਕਿ ਉਹ ਇਸ ਚੀਜ਼ ਦਾ ਸਤਿਕਾਰ ਕਰਦੇ ਆ ਵੀ ਜੇ ਮੁੰਡੇ ਨੇ ਅੱਜ ਗਾਣਾ ਗਾਇਆ, ਕਿਸੇ ਨੇ ਵੀ, ਆਪਾਂ ਮੰਨ ਕੇ ਚਲੋ ਮੈਂ ਨਹੀਂ, ਕਿਸੇ ਨੇ ਵੀ ਗਾਇਆ, ਤੇ ਉਹ ਜੇ ਉਹਨੇ ਰੂਹ ਤੋਂ ਗਾਇਆ ਹੋਵੇ ਤੇ ਉਹ ਤਾਂ ਫਿਰ ਪਰਮਾਤਮਾ ਦੀ ਇਬਾਦਤ ਹੋ ਗਈ ਨਾ ਉਹਦੇ ਵਿੱਚ, ਆਪਾਂ ਉਹਨੂੰ ਮਾੜਾ ਕਿਉਂ ਕਹੀ- ਕਹੀਏ ਨਾ।
ਸਤਿਕਾਰ ਕਰਦਾ। ਹੂੰ ਹੂੰ ਜੀ। ਜਿਹੜੇ ਰੀਲ ਪਾਈ ਸੀ Sardool Sikander ਸਾਹਿਬ ਹੋਰਾਂ ਦਾ, ਉਹ ਵੀ ਅਸੀਂ ਚਾਹੁੰਦੇ ਹਾਂ ਕਿ ਨਗਮਾ ਜ਼ਰੂਰ ਦਰਸ਼ਕਾਂ ਦੇ ਨਾਲ ਵੀ ਸਾਂਝਾ ਕਰੋ ਤੇ ਇੱਕ ਵਾਰ ਅਸੀਂ ਵੀ ਸੁਣੀਏ ਤੇ ਦਰਸ਼ਕ ਇਸ ਚੀਜ਼ ਨੂੰ ਕਬੂਲਣ ਵੀ ਉਸੇ ਤਰੀਕੇ ਦੇ ਨਾਲ ਜਿਵੇਂ ਤੁਸੀਂ। ਜੀ ਬਿਲਕੁਲ।
ਅੱਜ ਸਾਨੂੰ ਛੱਡ ਕੇ ਉਹ ਜਾਂਦਾ ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ, ਦਿਲ ਤੋੜ ਕੇ ਮੇਰਾ ਜਾਂਦਾ। ਹੋ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ, ਬੁੱਲਾਂ ਸਾਡਿਆਂ ਦੇ ਹਾਸੇ ਮੋੜਨੇ ਤੂੰ ਭੁੱਲੀ, ਸਾਡੇ ਪਿਆਰ ਦਾ ਹਸੀਨ ਇੱਕ ਦੌਰ ਵੀ ਪਿਆ ਏ, ਸਾਡਾ ਤੇਰੇ ਕੋ ਸਮਾਨ, ਸਾਡਾ ਤੇਰੇ ਕੋ ਸਮਾਨ ਅਜੇ ਹੋਰ ਵੀ ਪਿਆ ਏ, ਸਾਡਾ ਤੇਰੇ ਕੋ ਸਮਾਨ, ਸਾਡਾ ਤੇਰੇ ਕੋ ਸਮਾਨ।
ਵਾਹ ਜੀ ਵਾਹ। ਅਸੀਂ ਦਰਸ਼ਕਾਂ ਨੂੰ ਵੀ ਅਪੀਲ ਇਹ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਮਿਹਨਤ ਕਰਨ ਵਾਲੇ ਲੋਕ ਨੇ, ਉਹ ਭਾਵੇਂ ਕੀਰਤਨੀਏ ਹੋਣ ਜਾਂ ਫਿਰ ਇਸ ਤਰੀਕੇ ਦੇ ਨਾਲ ਗਾਇਕੀ ਨੂੰ ਇਬਾਦਤ ਮੰਨਣ ਵਾਲੇ ਲੋਕ ਹੋਣ, ਉਹਨਾਂ ਦੀ ਮਿਹਨਤ ਨੂੰ ਸਲਾਮ ਕਰਨਾ ਵੀ ਬਣਦਾ ਹੈ ਤੇ ਉਹਨਾਂ ਨੂੰ ਤਵੱਜੋ ਦੇ ਕੇ ਉਹਨਾਂ ਨੂੰ ਅੱਗੇ ਸ਼ੇਅਰ ਕਰਨਾ ਵੀ ਬਣਦਾ ਹੈ।
ਭੁੱਲ ਚੁੱਕ ਦੀ ਖਿਮਾ ਜੀ।
ਅਸੀਂ ਇੱਥੇ ਅਪੀਲ ਜ਼ਰੂਰ ਕਰਨਾ ਚਾਹੁੰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕੀਤਾ ਜਾਵੇ। ਆ ਬਾਈ, ਅਗਲੀ ਗੱਲ ਤੇ ਮੈਂ ਆਵਾਂ, ਸਿੱਖਣਾ ਕਿੰਨਾ ਕੁ ਜ਼ਰੂਰੀ ਹੈ? ਜਿਵੇਂ ਤੁਸੀਂ ਗੱਲ ਕੀਤੀ ਹੈ ਗੋਡ ਗਿਫਟਡ ਹੈ, ਪਰਿਵਾਰ ਦੇ ਵਿੱਚ ਇਹ ਚੀਜ਼ ਸੀ, ਪਰ ਸਿੱਖਣਾ ਕਿੰਨਾ ਕੁ ਜ਼ਰੂਰੀ ਹੈ? ਹਾਰਮੋਨੀਅਮ ਦਾ ਗਿਆਨ ਹੋਣਾ ਕਿੰਨਾ ਕੁ ਜ਼ਰੂਰੀ ਹੈ? ਅੱਜ ਕੱਲ੍ਹ ਦੀ ਗਾਇਨ ਨੂੰ ਜਿਸ ਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਲੋਪ ਹੁੰਦੀਆਂ ਜਾਂਦੀਆਂ ਨੇ, ਜਿਹਨੂੰ ਥੋੜ੍ਹਾ ਜਿਹਾ ਚੰਗਾ ਬੋਲਣਾ ਆਉਂਦਾ ਉਹ ਕਹਿੰਦਾ ਸ਼ਾਇਦ ਮੈਂ ਚੰਗਾ ਗਾ ਵੀ ਸਕਦਾ। ਇਹ ਚੀਜ਼ ਦੇ ਬਾਰੇ ਕੀ ਮਨ ਦੇ ਵਿੱਚ ਤੁਹਾਡੇ?
ਸਿੱਖਣਾ ਬਹੁਤ ਜ਼ਰੂਰੀ ਹੈ ਜੀ। ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਦੇਖੋ, ਜਿੰਨਾ ਚਿਰ ਆਪਣਾ ਸਾ ਓਮ ਤੇ ਰੀਮ, ਸਾ ਓਮ ਤੇ ਰੀਮ, ਇਹ ਸਾ ਜਿਵੇਂ ਆਪਾਂ ਕਹਿ ਲਈਏ ਜ਼ਬਾਨ ਤੇ, ਤੇ ਓਮ ਆਪਣੇ ਜਿੱਦਾਂ ਹੋ ਗਿਆ ਗਲੇ ਤੋਂ, ਰੀਮ ਹੋ ਗਿਆ ਨੱਕ, ਸਾਹ ਹੋ ਗਿਆ ਆਪਣੇ ਗਲੇ ਤੋਂ, ਤੇ ਓਮ ਹੋ ਗਿਆ ਆਪਣੇ ਪੇਟ ਤੋਂ, ਤੇ ਜਿਹੜਾ ਇਹ ਹੋ ਗਿਆ ਰੀਮ ਹੋ ਗਿਆ ਆਪਣੇ ਨਾਸਾਂ ਤੋਂ, ਨਾਸਕਾ ਤੋਂ ਹੋ ਗਿਆ।
ਹੂੰ ਹੂੰ
ਇਹਦਾ ਰਿਆਜ਼ ਵੀ ਜ਼ਰੂਰੀ ਆ, ਤੇ ਬਾਕੀ ਜਿਹੜੀ ਬੇਸਿਕਲੀ ਆਪਣੀ ਜਿਹੜੀ ਨੌਲੇਜ ਆ ਉਹ ਵੀ ਜ਼ਰੂਰੀ ਆ। ਠੀਕ ਆ ਕਿ ਆਪਾਂ ਨੂੰ ਮੈਂ ਇਦਾਂ ਵੀ ਮੈਂ ਜਿਹੜਾ ਕੁਝ ਗੋਡ ਗਿਫਟ ਘਰੋਂ ਮਿਲਿਆ, ਜਿਹੜਾ ਆਪਾਂ ਨੂੰ ਕੁਦਰਤੀ ਆਪਣੇ ਘਰ ਦੇ ਵਿੱਚੋਂ ਸਾਰਾ ਕੁਝ ਮਿਲ ਗਿਆ, ਚਲੋ ਠੀਕ ਆ। ਪਰ ਮੈਂ ਫਿਲੌਰ ਕਾਫੀ ਚਿਰ ਉੱਥੇ ਗੁਰਦੁਆਰਾ ਸਾਹਿਬ, ਗੁਰਦੁਆਰਾ ਤਖਤਗੜ੍ਹ ਸਾਹਿਬ, ਸਿਵਲ ਹਸਪੀਟਲ ਰੋਡ ਤੇ, ਤੇ ਉੱਥੇ ਮੈਂ ਅੱਠ ਨੌਂ ਸਾਲ ਉੱਥੇ ਸੇਵਾ ਕੀਤੀ ਗੁਰੂ ਘਰ ਦੇ ਵਿੱਚ। ਮੇਰੇ ਭਰਜਾਈ ਜੀ ਦੇ ਮਾਸੜ ਮਾਸੀ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਹੁੰਦੇ ਸੀ, ਫਤਿਹ ਸਿੰਘ ਜੀ, ਤੇ ਉਹਨਾਂ ਦੇ ਕੋਲ ਮੈਂ ਅੱਠ ਸਾਲ ਰਿਹਾ ਜਦੋਂ, ਤੇ ਉੱਥੇ ਮੈਂ ਬੜਾ ਕੁਝ ਸਿੱਖਿਆ। ਇੱਕ ਤਾਂ ਉੱਥੇ ਮੈਂ ਗੁਰੂ ਧਾਰਨਾ ਕੀਤੀ, ਆਪਣੇ ਲਾਗੇ ਪਿੰਡ ਆ ਉੱਥੇ ਨੰਗਲ ਪਿੰਡ ਰਾਮਗੜ੍ਹ ਫਾਟਕ ਟੱਪ ਕੇ ਆ, ਤੇ ਉਹ ਅੰਮ੍ਰਿਤ ਲਾਲ ਜੀ ਉਸਤਾਦ ਜੀ ਸਾਡੇ, ਮੈਂ ਉਹਨਾਂ ਤੋਂ ਲਿਆਕਤ ਸਿੱਖੀ।
ਜੀ,
ਉਹ ਸਿਤਾਰ ਵਾਦਕ ਸੀਗੇ ਤੇ ਉਹਨਾਂ ਨੇ ਮੈਨੂੰ ਕਾਫੀ ਕੁਝ ਦੱਸਿਆ।
ਜੀ,
ਤੇ ਉੱਥੇ ਆਪਣੇ ਨਾ ਮੇਰੇ ਨਾਲ ਮੁੰਡਾ ਇੱਕ ਤਬਲਾ ਵਾਦਕ, ਇੱਕ ਤਾਂ Gurpreet singh ਲਵਲੀ ਫਿਲੌਰ ਤੋਂ ਸਾਡਾ ਰਿਸ਼ਤੇਦਾਰ ਹੀ, ਇੱਕ ਮੁੰਡਾ ਮੋਗੇ ਤੋਂ ਉੱਥੇ ਰਹਿੰਦਾ ਸੀਗਾ ਸੁਰਿੰਦਰ ਸਿੰਘ ਸੋਨੀ, ਉਹ ਵੀ ਮੁੰਡਾ ਬੜਾ ਸੁਰੀਲਾ ਆ।
ਜੀ।
ਉਹਨਾਂ ਨੇ ਵੀ ਮੈਨੂੰ ਕਾਫੀ ਕੁਝ ਸਿਖਾਇਆ, ਮੈਂ ਸਿੱਖਿਆ ਉਹਨਾਂ ਤੋਂ। ਮੈਂ ਕਦੀ ਨਹੀਂ ਕਹਿਣਾ ਕਿਸੇ ਨੂੰ ਵੀ ਮੈਂ ਆਪ ਸਿੱਖਿਆ, ਮੈਂ ਬੜਾ ਕੁਝ ਸਿੱਖਿਆ, ਬੜੇ ਥਾਵਾਂ ਤੋਂ ਸਿੱਖਿਆ, ਬੜਾ ਕੁਝ ਸਿੱਖਿਆ ਜੀ।
ਜੀ ਬਾਈ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਇਹ ਸਿੱਖਣ ਸਿਖਾਉਣ ਦੀ, ਇਸ ਦੇ ਵਿੱਚ ਇੱਕ ਚੀਜ਼ ਇਹ ਵੀ ਆਉਂਦੀ ਹੈ ਕਿ ਰਾਗੀ ਸਿੰਘ ਜਿਹੜੇ ਨੇ, ਅਕਸਰ ਅਸੀਂ ਬਹੁਤ ਸਾਰੀਆਂ ਵੀਡੀਓਜ਼ ਵੇਖਦੇ ਹਾਂ, ਕਿਤੇ ਨਾ ਕਿਤੇ ਇਸ ਚੀਜ਼ ਨੂੰ ਕਹਿੰਦੇ ਨੇ ਕਿ ਸਾਨੂੰ ਉਸ ਸਾਰੀ ਪ੍ਰਕਿਰਿਆ ਦੇ ਵਿੱਚ ਉਸ ਤਰੀਕੇ ਦੇ ਨਾਲ ਸੁੱਖ ਸਹੂਲਤਾਂ ਕਹਿ ਲਈਏ, ਪਰਿਵਾਰ ਨੂੰ ਉੱਚਾ ਚੁੱਕਣ ਦੀਆਂ ਕੋਸ਼ਿਸ਼ਾਂ ਕਹਿ ਲਈਏ, ਉਸ ਦੇ ਵਿੱਚ ਓਨੀ ਸਮਰੱਥਾ ਨਹੀਂ ਸ਼ਾਇਦ ਰਾਗੀ ਸਿੰਘਾਂ ਨੂੰ ਮਿਲੀ। ਇਸ ਦੇ ਵਿੱਚ ਸੱਚਾਈਆਂ ਕੀ ਨੇ, ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਮਨ ਦੇ ਵਿੱਚ ਕੀ ਇਸ ਦੇ ਇਸ ਨੂੰ ਲੈ ਕੇ ਵਲਵਲਾ?
ਦੇਖੋ, ਸਮਰੱਥਾ ਦੀ ਗੱਲ ਕਰੀਏ ਤਾਂ ਜਦ ਜੇ ਆਪਾਂ ਨਾ ਦੁਨੀਆ ਦੀ ਆਪਾਂ ਗੱਲ ਕਰਦੇ ਹੁਣ ਦੀ ਦੁਨੀਆ ਦੀ, ਤੇ ਆਪਣੀ ਜੇ ਪੰਜਾਹ ਸਾਲ ਪਿੱਛੇ ਚਲੇ ਜਾਈਏ, ਚਲੋ ਮੈਂ ਪੰਜਾਹ ਸਾਲ ਹੀ ਕਹੂੰਗਾ, ਜ਼ਿਆਦਾ ਪਿੱਛੇ ਜਾਣ ਦੀ ਲੋੜ ਹੀ ਨਹੀਂ ਆ। ਆਪਣੇ 'ਚ ਸਬਰ ਬਹੁਤ ਸੀ। ਮੈਂ ਇਹ ਨਹੀਂ ਕਹਿਣਾ, ਚਲੋ ਠੀਕ ਹੈ ਕਿ ਜੇ ਕਿਸੇ 'ਚ ਗੁਣ ਆ ਉਹਦੀ ਗੁਣ ਦੀ ਕਦਰ ਕਰਨੀ ਚਾਹੀਦੀ ਆ, ਉਹ ਗੁਣ ਉੱਭਰਨਾ ਚਾਹੀਦਾ।
ਬਿਲਕੁਲ।
ਪਰ ਫਿਰ ਵੀ ਜੇ ਗੱਲ ਕਰੀਏ ਨਾ, ਆਪਾਂ ਨੂੰ ਸਬਰ ਰੱਖਣਾ ਚਾਹੀਦਾ ਆ। ਹੁਣ ਦੇਖੋ ਮੈਂ ਵੀ ਸਬਰ ਕਰਕੇ ਬੈਠਾ ਨਾ, ਤੇ ਜੇ ਆਪਾਂ ਹੁਣ ਕਹੀ ਜਾ ਵੀ ਮੈਨੂੰ ਕੀਰਤਨ ਦੇ ਵਿੱਚ ਕੋਈ ਪ੍ਰੋਫਿਟ ਨਹੀਂ, ਦੇਖੋ ਵੈਸੇ ਤਾਂ ਕੀਰਤਨ ਦਾ ਪ੍ਰੋਫਿਟ ਵਾਲਾ ਤਾਂ ਮੈਂ ਕੋਈ ਇਸ ਚੀਜ਼ ਨਾਲ ਜੋੜਦਾ ਨਹੀਂ, ਇਸ ਚੀਜ਼ ਨੂੰ ਮੈਂ ਇਹਦੇ ਨਾਲ ਜੋੜਦਾ ਨਹੀਂ ਹੈਗਾ ਹਨਾ। ਤੇ ਇਹ ਕੀਰਤਨ ਗੁਰੂ ਦੀ ਦਾਤ ਆ, ਆਪਾਂ ਨੂੰ ਬਖਸ਼ਿਸ਼ ਹੋਈ ਹੋਈ ਆ ਆਪਣੇ ਗਲੇ ਤੇ ਮਾਤਾ ਸਰਸਵਤੀ, ਇਹ ਇਹ ਬਖਸ਼ਿਸ਼ਾਂ ਆ ਆਪਣੇ ਤੇ ਹਨਾ। ਤੇ ਆਪਾਂ ਕੋਸ਼ਿਸ਼ ਇਹੀ ਕਰਨੀ ਆ ਵੀ ਸੱਚੇ ਪਾਤਸ਼ਾਹ ਸਾਨੂੰ ਸਬਰ ਦੇ, ਤੇ ਸਬਰ ਦਾ ਜਿਹੜਾ ਫਲ ਹੁੰਦਾ ਮਿੱਠਾ ਹੁੰਦਾ, ਤੇ ਉਹ ਪਤਾ ਨਹੀਂ ਲੱਗਦਾ ਕਦੋਂ ਛੱਪੜ ਫਾੜ ਕੇ ਦੇ ਦਿੰਦਾ ਹਨਾ।
ਜੀ, ਇਹ ਇਹ ਸਾਰੀ ਚੀਜ਼ ਦੇ ਵਿੱਚ ਮੈਨੂੰ ਇੱਕ ਚੀਜ਼ ਤੁਹਾਡੇ ਝਾਕੀ ਹੈ ਇਸ ਜਵਾਬ ਦੇ ਵਿੱਚੋਂ ਕਿ ਆਪਾਂ ਲੋੜਾਂ ਵਧਾ ਲਈਆਂ ਨੇ, ਸ਼ਾਇਦ ਕਿਤੇ ਸਾਡੀਆਂ ਲੋੜਾਂ ਵੱਧ ਚੁੱਕੀਆਂ ਨੇ, ਇਸ ਕਰਕੇ ਸਾਨੂੰ ਇਹ ਲੱਗਦਾ ਕਿ ਸਾਡੀ ਸਮਰੱਥਾ ਉਸ ਤਰੀਕੇ ਨਾਲ ਨਹੀਂ ਵੱਧ ਰਹੀ ਜਿੰਨੀਆਂ ਲੋੜਾਂ ਵਧੀਆਂ।
ਮੈਂ ਆਪਣੇ ਸੰਗੀਤ ਦੇ ਨਾਲ ਨਾਲ ਨਾ ਆਪਣੇ ਫੇਸਬੁੱਕ ਪੇਜ ਮੇਰੇ ਦੋ ਕੁ ਬਣੇ ਹੋਏ ਆ, ਤੇ ਮੇਰਾ ਪੁਰਾਣਾ ਪੰਜਾਬ ਮੋੜ ਦਿਓ, ਹੋਰ ਵੀ ਕਿੰਨਾ ਕੁਛ ਮੈਂ ਕਾਫੀ ਕੁਝ ਲਿਖਦਾ ਰਹਿਣਾ, ਆਪਣੇ ਪਿਤਾ ਜੀ ਬਾਰੇ ਲਿਖਦਾ ਰਹਿਣਾ, ਹਾਵ ਭਾਵ ਮੇਰੇ, ਕਿਉਂਕਿ ਨਾ ਕਈ ਵਾਰੀ ਗਾਇਕ ਹੁੰਦੇ ਜਾਂ ਕੁਝ ਵੀ ਕਹਿ ਲਈਏ ਨਾ ਗਾਉਣ ਵਾਲੇ, ਇਹ ਬੜੇ ਸੈਂਸਿਟਿਵ ਜਿਹੇ ਹੁੰਦੇ ਆ, ਜਿੱਦਾਂ ਇਹਨਾਂ ਦੇ ਵਿੱਚ ਨਾ ਹੁੰਦੀ ਆ ਕੋਈ ਗੱਲਬਾਤ ਜੀ ਵੀ ਲਿਖਣ ਲਖਣ ਦੀ ਜਾਂ ਹਾਂ ਗੰਭੀਰਤਾ ਜੇ ਡੂੰਘਾਈ 'ਚ ਲੈਣਾ ਹਰ ਇੱਕ ਗੱਲ ਨੂੰ।
ਸੈਂਸਿਟਿਵ ਹੁੰਦੇ, ਹਾਂ। ਹੂੰ ਬੜੇ ਗੰਭੀਰਤਾ ਦੇ ਨਾਲ ਹਰੇਕ ਚੀਜ਼ ਨੂੰ ਦੇਖਦੇ ਨੇ। ਹੂੰ ਹੂੰ
ਉਹ ਕਈ ਵਾਰੀ ਦੂਜਿਆਂ ਨੂੰ ਲੱਗਦੀ ਯਾਰ ਇਹ ਕਿੱਦਾਂ ਦੀਆਂ ਗੱਲਾਂ ਜੀਆਂ, ਪੁਰਾਣੀਆਂ ਜਿਹੀਆਂ ਗੱਲਾਂ ਕਰਦਾ ਰਹਿੰਦਾ।
ਹੂੰ
ਪਰ ਮੈਂ ਪੁਰਾਣੀਆਂ ਚੀਜ਼ਾਂ 'ਚ ਬੜਾ ਕੁਝ ਜਿੱਦਾਂ ਕਿ ਮੈਂ ਸਿੱਖਿਆ ਆ।
ਹੂੰ
ਜਦੋਂ ਕੋਈ ਬਜ਼ੁਰਗ ਗੱਲ ਕਰਦਾ ਨਾ ਤਾਂ ਜੋ ਉਹਦੇ ਕੋਲ ਬੈਠ ਜਾਂਦਾ ਜਾ ਕੇ।
ਹੂੰ ਹੂੰ
ਤੇ ਇਹ ਨਾ ਆਪਾਂ ਲੋੜਾਂ ਵਧਾ ਲਈਆਂ ਹੋਈਆਂ ਅਸਲ 'ਚ।
ਹੂੰ
ਲੋੜਾਂ ਵੀ ਦੇਖੋ ਆਪਾਂ ਹੁਣ ਕੀ ਕਹਿ ਸਕਦੇ ਹਾਂ, ਆਪਾਂ ਦੇਖੋ ਕੁਦਰਤ ਨੂੰ ਖਰਾਬ ਕਰਨ ਵਾਲਾ ਹੀ ਬੰਦਾ ਆ।
ਹੂੰ
ਕੁਦਰਤ ਨੂੰ ਖਰਾਬ ਕਰ ਲਿਆ ਆਪਾਂ।
ਜੀ।
ਉਹ ਵੀ ਸਮਾਂ ਸੀ ਕੋਈ ਏਸੀ ਤੋਂ ਬਗੈਰ ਰਹਿੰਦੇ ਸੀ।
ਹੂੰ
ਉਹ ਵੀ ਸਮਾਂ ਸੀ ਆਪਾਂ ਜਿਹੜੀਆਂ ਹੁਣ ਚੀਜ਼ਾਂ ਚੱਲ ਰਹੀਆਂ, ਮਸ਼ੀਨਰੀਆਂ ਚੱਲ ਰਹੀਆਂ, ਉਹ ਵਧਣ ਦੇ ਨਾਲ ਕਿੰਨਾ ਵਾਤਾਵਰਨ ਖਰਾਬ ਹੋ ਗਿਆ ਤੇ ਸਮਾਂ ਕਿੰਨਾ ਖਰਾਬ ਹੋਈ ਜਾ ਰਿਹਾ ਨਾ।
ਹੂੰ ਹੂੰ ਜੀ।
ਤੇ ਜੇ ਕਿਤੇ ਸਾਰੀ ਦੁਨੀਆ ਇੱਦਾਂ ਵੀ ਸੋਚੇ ਵੀ ਹਾਂ ਵੀ ਕੋਈ ਵਾਤਾਵਰਨ, ਕੋਈ ਕੁਦਰਤੀ ਵੀ ਕੋਈ ਚੀਜ਼ ਹੈ, ਪਰਮਾਤਮਾ ਦੀ ਬਖਸ਼ੀ ਹੋਈ ਹੈ।
ਹੂੰ
ਪਰਮਾਤਮਾ ਨੇ ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ।
ਹੂੰ
ਤੇ ਵਕਤ ਨੂੰ ਵਿਚਾਰਦੇ ਨਹੀਂ ਤੇ ਬੰਦੇ ਕਿੱਥੋਂ ਅਸੀਂ ਰਹਿ ਗਏ ਹਾਂ।
ਹੂੰ
ਤੇ ਇਸ ਕਰਕੇ ਆਪਾਂ ਨੂੰ ਸਬਰ ਦਾ ਘੁੱਟ ਭਰਨਾ ਚਾਹੀਦਾ ਤੇ ਸਬਰ ਦੇ ਵਿੱਚ ਹੀ ਪਰਮਾਤਮਾ ਸੱਚੇ ਪਾਤਸ਼ਾਹ ਆਪਣੇ ਤੇ ਕਿਰਪਾ ਕਰ ਦਿੰਦਾ ਜੀ।
ਪਿਤਾ ਜੀ ਹੁਣਾਂ ਦੀ ਤੁਸੀਂ ਗੱਲ ਕਰ ਰਹੇ ਹੋ, ਆਪਾਂ ਇੰਟਰਵਿਊ ਦੇ ਦੌਰਾਨ ਤੁਸੀਂ ਬਹੁਤ ਸਾਰੀਆਂ ਗੱਲਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਦੱਸੀਆਂ, ਕੋਈ ਯਾਦ ਦੱਸੋ, ਉਹ ਕਦੇ ਕਹਿੰਦੇ ਸੀ ਕਿ ਇਸ ਤਰੀਕੇ ਦੇ ਨਾਲ ਤੁਸੀਂ ਐਡੇ ਵੱਡੇ ਮੁਕਾਮ ਦੇ ਉੱਪਰ ਆਓਗੇ, ਜਾਂ ਫਿਰ ਚੰਗੇ ਨਾਮੀ ਜਿਹੜੇ ਮਗੇ ਹੋਏ ਆਰਟਿਸਟ ਨੇ ਜਾਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਚੰਗਾ ਦਮਖਮ ਰੱਖਣ ਵਾਲੇ ਲੋਕਾਂ ਦੇ ਵੱਲੋਂ ਤੁਹਾਡੀ ਵੀਡੀਓ ਦੇ ਉੱਪਰ ਕਮੈਂਟ ਕੀਤਾ ਜਾਣਾ, ਤੁਹਾਨੂੰ ਇਸ ਤਰੀਕੇ ਸਲਾਹਿਆ ਜਾਣਾ, ਕੋਈ ਯਾਦ ਸਾਂਝੀ ਕਰੋ ਉਹਨਾਂ ਦੀ।
ਮੇਰੇ ਪਿਤਾ ਜੀ ਹੁਣੀ ਜਦੋਂ ਛੋਟੇ ਸੀ ਨਾ, ਤੇ ਉਹਨਾਂ ਦੇ ਨਾਲ ਆਪਣੇ ਬਹੁਤ ਮਸ਼ਹੂਰ ਨਾਮੀ ਗਾਇਕ ਜਨਾਬ ਹੰਸਰਾਜ ਹੰਸ ਜੀ, ਛੋਟੇ ਹੁੰਦਿਆਂ ਪਿਤਾ ਜੀ ਦਰਸ਼ਨ ਸਿੰਘ ਜੀ, ਅੱਜ ਵੀ ਮੇਰੀ ਆਵਾਜ਼ ਜੇ ਭਾਜੀ ਤੱਕ ਪਹੁੰਚੇ ਤਾਂ ਪਿਤਾ ਜੀ ਹੁਣੀ ਤੇ ਇਕੱਠੇ ਇਹਨਾਂ ਨੇ ਜਿਹੜੇ ਆਪਣੇ ਜਿਹੜੇ ਆਪਣੇ ਮਾਸਟਰ ਸਲੀਮ ਜੀ, ਉਹਨਾਂ ਦੇ ਬਾਬਾ ਜੀ ਜਿਹੜੇ ਸੀ ਨਾ, ਉਹਨਾਂ ਤੋਂ ਇਹਨਾਂ ਨੇ ਲਿਆਕਤ ਲਈ।
ਹੂੰ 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 ਜੀ। ਹੂੰ ਹੂੰ ਤਾਲੀਮ ਲਈ, ਹਾਂ।
ਹਾਂ ਚਲੋ ਠੀਕ ਹੈ ਕਿ ਮੇਰੇ ਪਿਤਾ ਜੀ ਦਰਸ਼ਨ ਸਿੰਘ ਜੀ ਉਹ ਇੱਧਰ ਨੂੰ ਪੈ ਗਿਆ ਹੈ ਨਾ ਆਪਣੇ ਕੀਰਤਨ ਲਾਈਨ ਵੱਲ ਨੂੰ, ਕੋਈ ਧਾਰਮਿਕ ਕੁਛ ਤੋਂ ਚੁਰਾਸੀ ਦੇ ਵਿੱਚ ਜਿਹੜਾ ਜਿੱਦਾਂ ਦਾ ਸਮਾਂ ਸੀ ਤੁਹਾਨੂੰ ਤੁਸੀਂ ਜਾਣਦੇ ਆ ਕਿੱਦਾਂ ਦਾ ਸੀ ਨਾ।
ਹੂੰ ਹੂੰ ਬਿਲਕੁਲ, ਹਾਂ।
ਤੇ ਪਿਤਾ ਜੀ ਹੁਣਾਂ ਦਾ ਇੱਕ ਇੱਕ ਦੋ ਵਾਰੀ ਗ੍ਰਿਫਤਾਰੀ ਵੀ ਹੋਈ ਆ ਤੇ ਜਿਹੜਾ ਉਹਨਾਂ ਦਾ ਹਾਲ ਹੋਇਆ ਉਹ ਸਾਨੂੰ ਪਤਾ ਜਾਂ ਸਾਡੇ ਪਰਿਵਾਰ ਨੂੰ ਪਤਾ।
ਹੂੰ ਹੂੰ
ਤੇ ਉਸ ਤੋਂ ਬਾਅਦ ਵਿੱਚ ਭਾਜੀ ਹੁਣਾਂ ਨੇ ਫਿਰ ਪੱਤਾ ਪੱਤਾ ਸਿੰਘਾਂ ਦਾ ਵੈਰੀ ਜਿਹੜੀ ਕੈਸਟ ਕੱਢੀ ਸੀ ਹੰਸਰਾਜ ਜੀ ਨੇ, ਤੇ ਉਹਦੇ ਤੇ ਉਹਨਾਂ ਦਾ ਜਿਹੜਾ ਕਿ ਉਧਰ ਨੂੰ ਵਹਾਅ ਹੋ ਗਿਆ ਨਾ, ਫਿਰ ਗਾਇਕੀ ਵੱਲ ਨੂੰ ਹੋ ਗਏ।
ਹੂੰ ਜੀ। ਹੂੰ ਹੂੰ
ਤੇ ਮੈਂ ਪਿਤਾ ਜੀ ਦੀ ਗੱਲ ਕਰਾਂ ਤੇ ਉਹਨਾਂ ਨੇ ਬੜੀ ਮਿਹਨਤ ਕੀਤੀ ਆਪਣੇ, ਜੋ ਵੀ ਮਿਹਨਤ ਦੇ ਨਾਲ ਹੀ ਅੱਗੇ ਸਾਨੂੰ ਲਿਆਂਦਾ ਉਹਨਾਂ ਨੇ।
ਹੂੰ ਕਦੇ ਮਿਲਣ ਦਾ ਸਮਾਂ ਮਿਲਿਆ, ਕਦੇ ਸਬੱਬ ਬਣਿਆ ਕਿ ਹੰਸਰਾਜ ਹੰਸ ਹੋਰਾਂ ਦੇ ਨਾਲ ਮੁਲਾਕਾਤ ਹੋਈ ਹੋਵੇ, ਇਹ ਚੀਜ਼ ਸਾਂਝੀ ਕੀਤੀ ਹੋਵੇ?
ਮੈਨੂੰ ਮੈਨੂੰ ਇੱਕ ਵਾਰੀ ਹੰਸਰਾਜ ਹੰਸ ਜੀ ਇੱਥੇ ਅਠੋਲੇ ਮਿਲੇ ਸੀਗੇ, ਕਿਉਂਕਿ ਜਦੋਂ ਇੱਦਾਂ ਜ਼ਿਆਦਾ ਘਮਸਾਨ ਜਿਹਾ ਹੋਵੇ ਉਦੋਂ ਬਾਹਲਾ ਨਹੀਂ ਪਤਾ ਲੱਗਦਾ ਹੁੰਦਾ।
ਹੂੰ
ਮੈਂ ਉਹਨਾਂ ਤੋਂ ਗੱਲ ਵੀ ਕੀਤੀ ਸੀਗੀ ਕਿ ਮੈਂ ਆਪਣੇ ਅਲੀ ਚੱਕ ਦਾ ਦਰਸ਼ਨ ਸਿੰਘ ਜੀ ਦਾ ਬੇਟਾ ਆ।
ਹਾਂ, ਗੱਲ ਕੀਤੀ ਨਹੀਂ ਜਾਂਦੀ ਇਸ ਤਰੀਕੇ। ਹੂੰ ਹੂੰ
ਫਿਰ ਉਹਨਾਂ ਨੇ ਮੇਰੇ ਨਾਲ ਫੋਟੋ ਵੀ ਕਰਾਈ ਸੀਗੀ ਤੇ ਫੋਟੋ ਵੀ ਉਹਨਾਂ ਦੇ ਇੱਦਾਂ ਹੱਥ ਕਰਕੇ ਹੀ ਆਈ ਹੋਈ ਆ ਵੀ ਕਹਿੰਦੇ ਕੈਮਰੇ ਵਾਲੇ ਸਰਦੂਲ ਭਾਜੀ ਦਾ ਨਾਲ ਬੈਠੇ ਸੀਗੇ ਤੇ ਉਹ ਸਰਦੂਲ ਸਾਹਿਬ ਨੂੰ ਕਹਿੰਦੇ ਸੀਗੇ ਵੀ ਇੱਧਰ ਨੂੰ ਦੇਖੋ, ਫੋਟੋ ਕਰਾ ਲਓ ਮੁੰਡੇ ਦੇ ਨਾਲ।
ਜੀ। ਅੱਛਾ ਜੀ। ਹੂੰ
ਤੇ ਕਹਿੰਦੇ ਬਹੁਤ ਵਧੀਆ, ਮੈਨੂੰ ਉਹਨਾਂ ਨੇ ਵਧੀਆ ਨਵਾਜਿਆ ਸੀ।
ਹੂੰ ਹੁਣ ਸਰਦੂਲ ਜੀ ਦੇ ਗਾਣੇ ਨੂੰ ਤੁਸੀਂ ਗਾਇਆ ਹੈ, ਲੋਕਾਂ ਦੇ ਵੱਲੋਂ ਬੜਾ ਐਪਰੀਸ਼ੀਏਟ ਕੀਤਾ ਜਾ ਰਿਹਾ, ਬੜਾ ਸਰਾਹਿਆ ਜਾ ਰਿਹਾ ਹੈ।
ਜੇਕਰ ਉਹਨਾਂ ਦੇ ਨਾਲ ਬੈਠਣ ਦਾ ਸਬੱਬ ਉਸ ਵਕਤ ਤੁਹਾਨੂੰ ਮਿਲਿਆ, ਹੁਣ ਤੁਹਾਡੇ ਮਨ ਦੇ ਵਿੱਚ ਵਲਵਲਾ ਹੈ ਕਿ ਜੇ ਲੋਕ ਇੰਨਾ ਪਿਆਰ ਕਰਦੇ ਨੇ, ਕਾਸ਼ ਹੋ ਸਕਦਾ ਕਿ ਉਹ ਇਸ ਵਕਤ ਦੁਨੀਆ ਦੇ ਵਿੱਚ ਹੁੰਦੇ ਤੇ ਮੈਂ ਉਹਨਾਂ ਦੇ ਸਾਹਮਣੇ ਜਾ ਕੇ ਇਹ ਕੋਸ਼ਿਸ਼ ਕਰਨ ਦੀ ਕਹਿ ਲਈਏ ਕਿ ਹਿਮਾਕਤ ਕਰਦਾ ਕਿ ਸ਼ਾਇਦ ਮੈਂ ਤੁਹਾਡੇ ਸਾਹਮਣੇ ਤੁਹਾਡੀ ਗਾਈ ਹੋਈ ਚੀਜ਼ ਨੂੰ ਮੈਂ ਗਾਉਣ ਦੀ ਕੋਸ਼ਿਸ਼ ਕੀਤੀ ਹੈ, ਚੰਗਾ ਮਾੜਾ ਉਹ ਜੱਜ ਕਰਦੇ, ਉਹਨਾਂ ਦੇ ਸਾਹਮਣੇ ਇਹ ਚੀਜ਼ ਪੇਸ਼ ਕਰਦੇ?
ਦੇਖੋ, ਮੈਂ ਤਾਂ ਪਹਿਲਾਂ ਤਾਂ ਮੈਨੂੰ ਡਰ ਲੱਗਦਾ, ਦੇਖੋ ਉਹ ਤਾਂ ਸੁਰੀਲੇ ਬੰਦੇ ਹਨਾ, ਮੈਂ ਤਾਂ ਬੇਸੁਰਾ ਬੰਦਾ ਆ, ਮੇਰੇ ਤੋਂ ਅਚਾਨਕ ਸਵਰਾਂ ਮਾੜੀਆਂ ਮੋਟੀਆਂ ਮੈਂ ਲਾ ਲੈਂਦਾ।
ਜੀ। ਹੂੰ ਹੂੰ
ਤੇ ਦੇਖੋ, ਮੈਂ ਮਿਲਣ ਦਾ ਤਾਂ ਚਾਹਵਾਨ ਬਹੁਤ ਆ ਜੀ। ਦੇਖੋ, ਗੁਣੀ ਬੰਦਿਆਂ ਦੇ ਨਾਲ ਬਹਿਣਾ ਚਾਹੀਦਾ ਹੈ ਹਨਾ, ਤੇ ਮੈਂ ਤਾਂ ਚਾਹੁੰਦਾ ਕਿ ਉਹ ਮੈਨੂੰ ਗਲਵੱਕੜੀ 'ਚ ਲੈ ਲੈਣ, ਮੈਂ ਭੱਜ ਕੇ ਜਾਵਾਂ ਉਹਨਾਂ ਦੇ ਕੋਲ।
ਹੂੰ ਹੂੰ
ਤੇ ਉਸਤਾਦ ਜੀ ਜਨਾਬ ਪੂਰਨ ਸ਼ਾਹ ਕੋਟੀ ਜੀ, ਮੈਂ ਉਹਨਾਂ ਦਾ ਬਹੁਤ, ਉਹਨਾਂ ਨੇ ਮੈਨੂੰ ਦੋ ਹਜ਼ਾਰ ਤਿੰਨ ਦੇ ਵਿੱਚ ਨਾ ਮੈਨੂੰ ਡੈਡੀ ਜੀ ਉਹਨਾਂ ਦੇ ਕੋਲ ਲੈ ਕੇ ਗਏ।
ਹੂੰ ਹੂੰ
ਦੋ ਹਜ਼ਾਰ ਤਿੰਨ ਮੇਰੇ ਖਿਆਲ ਨਾਲ ਸ਼ੁੱਕਰਵਾਰ ਦਾ ਦਿਨ ਸੀ, ਆਪਣੇ ਤਰੀਕ ਸੀਗੀ ਸਤਾਈ ਨਵੰਬਰ ਦੀ ਗੱਲ ਆ, ਤੇ ਦੋ ਹਜ਼ਾਰ ਤਿੰਨ ਦੀ ਸਤਾਈ ਨਵੰਬਰ ਨੂੰ ਦਿਨ ਸ਼ਾਇਦ ਸ਼ੁੱਕਰਵਾਰ ਹੀ ਸੀ ਜਾਂ ਸ਼ਨੀਵਾਰ ਜਾਂ ਸ਼ੁੱਕਰਵਾਰ ਹੋਊਗਾ, ਤੁਸੀਂ ਨੋਟ ਕਰਕੇ ਵੇਖ ਲਿਓ।
ਹੂੰ ਜੀ, ਹੂੰ
ਤੇ ਅਸੀਂ ਗਏ ਉੱਥੇ ਤੇ ਪਿਤਾ ਜੀ ਨੇ ਕਿਹਾ ਵੀ, ਕਹਿੰਦੇ ਵੀ ਮੈਂ ਜੀ ਬਿੱਲੂ, ਕਹਿੰਦੇ ਹਾਂ ਮੈਂ ਪਛਾਣ ਲਿਆ ਬਿੱਲਾ ਤੂੰ।
ਹੂੰ ਹੂੰ
ਡੈਡੀ ਜੀ ਥੋੜ੍ਹੇ ਅੱਖਾਂ ਤੋਂ ਜਿੱਦਾਂ ਕਪਰੇ ਜਿਹਾ ਜਿੱਦਾਂ ਜਿੱਦਾਂ ਭਾਈ ਸਰਦੂਲ ਦੀਆਂ ਅੱਖਾਂ ਸੀ ਨਾ।
ਹੂੰ ਜੀ।
ਤੇ ਕਹਿੰਦੇ ਵੀ ਕਿੱਥੇ ਰਿਹਾ ਤੂੰ ਇੰਨਾ ਚਿਰ?
ਹੂੰ
ਕਹਿੰਦੇ ਬਸ ਜੀ ਇੱਦਾਂ ਹੀ ਗ੍ਰਸਤੀ ਜੀਵਨ 'ਚ ਪੈ ਗਏ ਹਨਾ, ਡੈਡੀ ਜੀ ਦੱਸਦੇ ਸੀ, ਪਿਤਾ ਜੀ ਹੁਣੀ।
ਹੂੰ ਜੀ।
ਤੇ ਫਿਰ ਉਸਤਾਦ ਜੀ ਨੂੰ ਕਹਿੰਦੇ ਵੀ ਤੁਸੀਂ ਉਦੋਂ ਨਾ ਆਪਣੇ ਮਾਂ ਦਾ ਲਾਡਲਾ ਵਿਗੜ ਗਿਆ ਗਾਣਾ, ਉਦੋਂ ਸਲੀਮ ਸਾਹਿਬ ਸ਼ੂਟ ਕਰਕੇ ਆਏ ਸੀਗੇ ਤੇ ਉਹ ਸੁੱਤੇ ਹੋਏ ਸੀ।
ਹੂੰ ਸਲੀਮ ਸਾਹਿਬ ਹੁਣਾਂ ਦਾ। ਅੱਛਾ ਜੀ। ਹੂੰ ਹੂੰ
ਕਹਿੰਦੇ ਸਲੀਮ ਤਾਂ ਸੁੱਤਾ ਆ, ਤੇ ਡੈਡੀ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਪਲੀਜ਼ ਚਰਨਾਂ ਨਾਲ ਲਾਓ ਆਪਣੇ ਬੱਚੇ ਨੂੰ, ਗੁਰਪ੍ਰੀਤ ਨੂੰ।
ਹੂੰ ਜੀ, ਹੂੰ
ਤੇ ਕਹਿੰਦੇ ਵੀ ਮੇਰੇ ਵੀ ਲੱਤ 'ਤੇ ਸੱਟ ਲੱਗੀ। ਉਦੋਂ ਮੇਰੇ ਖਿਆਲ ਨਾਲ ਨਵੇਂ ਨਵੇਂ ਆਬਾਦਪੁਰੇ ਗਏ ਸੀਗੇ, ਕੋਠੀ ਪਾਈ ਸੀ ਉਹਨਾਂ ਉੱਤੇ।
ਹੂੰ ਜੀ।
ਕਹਿੰਦੇ ਵੀ ਮੇਰਾ ਤੇ ਕਹਿੰਦੇ ਮੈਂ ਤਾਂ ਹੁਣ ਇੱਦਾਂ ਵੀ ਬਜ਼ੁਰਗ ਆ, ਕਹਿੰਦੇ ਵੀ ਚਲੋ ਸਲੀਮ ਦਾ ਸਮਾਂ ਨਹੀਂ।
ਹੂੰ
ਮੈਨੂੰ ਕਹਿੰਦੇ ਜਾ ਕਾਕਾ ਤੂੰ ਜਿੱਥੇ ਜਾਏਂਗਾ ਨਾ ਕੀਰਤਨ ਕਰੇਂਗਾ, ਕੁਛ ਵੀ ਕਰੇਂਗਾ, ਤੇਰੀ ਜੈ ਜੈਕਾਰ ਹੋਊਗੀ।
ਹੂੰ ਹੂੰ
ਤੇ ਵਾਕਈ ਵੀ ਮੈਂ ਇੱਕ ਗੱਲ ਦੇਖੀ ਆ ਵੀ ਗੁਰੂ ਦਾ ਇੱਕ ਨਾ ਆਸ਼ੀਰਵਾਦ ਹੀ ਤੁਹਾਨੂੰ ਮਿਲ ਗਿਆ ਨਾ, ਉਹੀ ਹੀ ਤੁਹਾਡੇ ਪ੍ਰਫੁੱਲਤ ਕਰ ਦਿੰਦਾ ਤੁਹਾਨੂੰ।
ਜੀ, ਹੂੰ ਆਉਣ ਵਾਲੇ ਸਮੇਂ ਦੇ ਵਿੱਚ ਪਲੈਨਿੰਗ ਕੀ ਹੈ?
ਹਾਂਜੀ,
ਕਿਉਂਕਿ ਜਦੋਂ ਬੰਦਾ ਸੋਚਦਾ ਇਸ ਤਰੀਕੇ ਦੇ ਨਾਲ ਹੁਣ ਤੁਹਾਨੂੰ ਲੋਕ ਪਿਆਰ ਦੇ ਰਹੇ ਨੇ, ਕੁਛ ਮਨ ਦੇ ਵਿੱਚ ਹੈ ਕਿ ਕੋਈ ਭਾਵੇਂ ਧਾਰਮਿਕ ਐਲਬਮ ਹੋਵੇ ਜਾਂ ਫਿਰ ਇੱਕ ਗੀਤ ਕਰਨਾ ਹੋਵੇ, ਕੀ ਕੁਝ ਆਉਣ ਵਾਲੀਆਂ ਰਣਨੀਤੀਆਂ ਹੋਣਗੀਆਂ?
ਦੇਖੋ ਪਲੈਨਿੰਗ ਆਪਣੀ ਇਹ ਆ ਵੀ ਮੈਂ ਜਿਹੜਾ ਆਪਣੇ ਜਿਹੜੇ ਕੀਰਤਨ ਆਪਾਂ ਨੂੰ ਘਰੋਂ ਦਾਤ ਗੁਰੂ ਨਾਨਕ ਸਾਹਿਬ ਦੀ ਦਾਤ ਮਿਲੀ ਆ ਨਾ, ਦੇਖੋ ਇਹ ਤਾਂ ਮੈਂ ਛੱਡ ਨਹੀਂ ਸਕਦਾ, ਕਿਉਂਕਿ ਮੈਂ ਮੈਨੂੰ ਰਿਜ਼ਕ ਰੋਟੀ ਜਾਂ ਮੈਨੂੰ ਜਿੱਥੋਂ ਤੱਕ ਮੈਂ ਪਹੁੰਚਿਆ ਮੈਂ ਕੀਰਤਨ ਦੇ ਬਾਬਤ ਹੀ ਪਹੁੰਚਿਆ ਹਾਂ।
ਹੂੰ ਜੀ। ਹੂੰ
ਤੇ ਜੇ ਮੈਂ ਗੱਲ ਕਰਾਂ ਨਾ ਆਪਣੀਆਂ ਸਵਰਾਂ ਦੀ ਜਾਂ ਆਪਣੀ ਜਿਹੜੇ ਮੈਂ ਸੁਰ ਲਾਉਣਾ, ਇਹ ਮੈਂ ਕੀਰਤਨ ਕਰ ਕਰਕੇ ਹੀ ਲਾਉਣ ਲੱਗਾ, ਕੀਰਤਨ ਕਰ ਕਰਕੇ ਸੁਰ ਲੱਗਣ ਲੱਗੇ ਆ, ਨਹੀਂ ਤਾਂ ਜੇ ਮੈਂ ਕੀਰਤਨ ਨਾ ਕਰਦਾ ਫਿਰ ਲੱਗਣੇ ਨਹੀਂ ਸੀ।
ਹੂੰ ਹੂੰ ਹਾਂ ਹੂੰ
ਤੇ ਮੇਰੀ ਚਲੋ ਇਹੀ ਆ ਕਿ ਹਾਂ ਮੈਂ ਕੋਈ ਜੇ ਮੇਰੇ ਕਰਮਾਂ ਦੇ ਵਿੱਚ ਹੋਇਆ ਵੀ ਮੈਂ ਧਾਰਮਿਕ ਗੀਤ ਜ਼ਰੂਰ ਗਾਵਾਂਗਾ, ਤੇ ਇਹੀ ਮੇਰੀ ਬਸ ਤਮੰਨਾ ਹੈਗੀ ਆ।
ਹੂੰ ਹੂੰ ਜਾਂਦੇ ਜਾਂਦੇ ਦਰਸ਼ਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਲੱਖਾਂ ਦਰਸ਼ਕ ਤੁਹਾਨੂੰ ਦੇਖ ਰਹੇ ਹੋਣਗੇ, ਕੀ ਮਨ ਦੇ ਵਿੱਚ ਵਲਵਲਾ ਹੈ ਕਿ ਇੰਨੀ ਦੁਨੀਆ ਤੁਹਾਨੂੰ ਦੇਖ ਰਹੀ ਹੈ, ਜੋ ਸੁਨੇਹਾ ਦੇਣਾ ਚਾਹੁੰਦੇ ਹੋ ਜ਼ਰੂਰ ਦਿਓ।
ਸੁਨੇਹਾ ਆਈ ਹੈ ਜੀ, ਦੇਖੋ ਸਬਰ ਰੱਖੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਸਬਰ ਦਾ ਫਲ ਬਹੁਤ ਮਿੱਠਾ, ਮੈਂ ਪਹਿਲਾਂ ਵੀ ਕਹਿ ਕੇ ਹਟਿਆ। ਆਪਣੀ ਜਿਹੜੀ ਮਿਹਨਤ ਆ ਨਾ, ਤੁਸੀਂ ਮਿਹਨਤ ਜੇ ਦਿਲੋਂ ਕਰਦੇ ਆ ਨਾ, ਦਿਲੋਂ ਮਿਹਨਤ ਕੀਤੀ ਤੁਹਾਨੂੰ ਇੱਕ ਨਾ ਦਿਨ ਇੱਕ ਬਹੁਤ ਉੱਚੇ ਮੁਕਾਮ ਤੇ ਲੈ ਕੇ ਜਾਂਦੀ। ਤੇ ਜਦੋਂ ਤੁਸੀਂ ਉੱਚੇ ਮੁਕਾਮ ਤੇ ਪਹੁੰਚ ਜਾਂਦੇ ਹੋ, ਫਿਰ ਤੁਸੀਂ ਉਸ ਚੀਜ਼ ਨੂੰ ਮਹਿਸੂਸ ਕਰਦੇ ਕਿ ਮੈਂ ਤਾਂ ਪਰਮਾਤਮਾ ਨੂੰ ਇਦਾਂ ਕਹਿੰਦਾ ਹੁੰਦਾ ਸੀ, ਮੈਂ ਤਾਂ ਸੱਚੇ ਪਾਤਸ਼ਾਹ ਨੂੰ ਇਦਾਂ ਕਹਿੰਦਾ ਹੁੰਦਾ ਸੀ ਵੀ ਮਹਾਰਾਜ ਮੈਂ ਤਾਂ ਗਰੀਬ ਬੰਦਾ, ਮੈਂ ਤਾਂ ਇੱਦਾਂ। ਮੈਂ ਅੱਜ ਜਦੋਂ ਸਚਿਨ ਅਹੂਜਾ ਜੀ ਦਾ ਦੇਖਿਆ ਨਾ ਮੈਸੇਜ ਦੇਖਿਆ, ਮੈਨੂੰ ਇੰਨੀ ਖੁਸ਼ੀ ਹੋਈ ਕਿ ਮਹਾਰਾਜ ਗਰੀਬੜੇ ਨੂੰ ਇੰਨਾ ਨਵਾਜਤਾ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬੜੀ ਕਿਰਪਾ ਕੀਤੀ ਤੁਸੀਂ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ ਸਾਰਿਆਂ ਨੂੰ। ਤੁਸੀਂ ਹੱਸੋ ਗਾਓ ਵੀ ਨਾਲ, ਗਾਉਣ ਦੇ ਨਾਲ ਸਿਹਤਾਂ ਠੀਕ ਰਹਿੰਦੀਆਂ, ਖੁਸ਼ ਰਹੋ, ਹੱਸੋ ਵਸੋ, ਚੜ੍ਹਦੀ ਕਲਾ 'ਚ ਆਪਣੇ ਪਰਿਵਾਰਾਂ ਵਿੱਚ ਰਹੋ ਜੀ।
ਜੀ, ਸੋ ਇਹ ਸਨ Gurpreet singh ਜਲੰਧਰ ਵਾਲੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਬਹੁਤ ਕੁਝ ਗੱਲਬਾਤ ਦੇ ਵਿੱਚੋਂ ਐਸਾ ਵੇਖਣ ਨੂੰ ਸੁਣਨ ਨੂੰ ਮਿਲਿਆ ਜਿਹਨੇ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਦੁਬਾਰਾ ਫਰੋਲਣ ਦੇ ਲਈ ਮਜਬੂਰ ਕੀਤਾ ਹੈ ਕਿ ਹੋ ਸਕਦਾ ਹੈ ਕਿ ਸਾਡੇ ਸਬਰ ਦੇ ਵਿੱਚ ਕਮੀ ਹੋਵੇ, ਹੋ ਸਕਦਾ ਹੈ ਕਿ ਸਾਡੀ ਮਿਹਨਤ ਮੁਸ਼ੱਕਤ ਦੇ ਵਿੱਚ ਕਮੀ ਹੋਵੇ, ਹੋ ਸਕਦਾ ਹੈ ਕਿ ਅਸੀਂ ਆਪਣੇ ਆਪ ਨੂੰ ਉਸ ਤਰੀਕੇ ਘਾਲਣਾ ਦੇ ਵਿੱਚ ਘਾਲ ਨਹੀਂ ਸਕੇ ਜਿਸ ਤਰੀਕੇ ਘਾਲਣਾ ਚਾਹੀਦਾ ਸੀ। ਤਕਰੀਬਨ ਤੀਹ ਸਾਲ ਹੋ ਚੁੱਕੇ ਨੇ ਇਹਨਾਂ ਨੂੰ ਮਿਹਨਤ ਕਰਦਿਆਂ ਤੇ ਅੱਜ ਜਿਸ ਤਰੀਕੇ ਦੇ ਨਾਲ ਵੱਡਿਆਂ ਵੱਡੀਆਂ ਨਾਮੀ ਸ਼ਖਸੀਅਤਾਂ ਦੇ ਵੱਲੋਂ ਇਹਨਾਂ ਦੀ ਪਾਈ ਗਈ ਇੱਕ ਰੀਲ ਦੇ ਉੱਪਰ ਕਮੈਂਟ ਕੀਤੇ ਜਾ ਰਹੇ ਨੇ, ਗਲੇ ਦੇ ਕਿੰਨੇ ਧਨੀ ਨੇ, ਸੁਰਾਂ ਦੇ ਕਿੰਨੇ ਧਨੀ ਨੇ, ਇਹ ਤੁਸੀਂ ਵੇਖ ਲਿਆ। ਕੀ ਸੋਚਦੇ ਵਿਚਾਰਦੇ ਹੋ ਇਸ ਤਮਾਮ ਕੀਤੀ ਗੱਲਬਾਤ ਦੇ ਬਾਰੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਸ਼ਖਸੀਅਤ ਦੇ ਨਾਲ ਮੁੜ ਤੁਹਾਡੇ ਰੂਬਰੂ ਹੋਵਾਂਗੇ। ਬਹਿਰਹਾਲ ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, Hamdard tv.